ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ parminderbariana, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਬੀਤੇ ਦਿਨੀ ਆਸਟ੍ਰੇਲੀਆ ਦੇ ਸਿਡਨੀ ਵਿੱਚ ਪੰਜਾਬੀ ਦੇ ਮਸ਼ਹੂਰ ਗਾਇਕ ਦਿਲਜੀਤ ਦੋਸਾਂਝ ਵੱਲੋਂ ਰੱਖੇ ਗਏ ਸ਼ੋਅ ਦੌਰਾਨ ਅੰਮ੍ਰਿਤਧਾਰੀ ਸਿੱਖਾਂ ਨੂੰ ਸ਼ੋਅ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ, ਜਿਸ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਇਸ ਗੱਲ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ ਕਿ ਆਖਰਕਾਰ ਅੰਮ੍ਰਿਤਧਾਰੀ ਸਿੱਖਾਂ ਨਾਲ ਹੀ ਕਿਉਂ ਵਿਤਕਰਾ ਹੋ ਰਿਹਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦੇਸ਼ ਵਿਦੇਸ਼ ਵਿੱਚ ਕਈ ਅਜਿਹੀਆਂ ਘਟਨਾਵਾਂ ਹੋ ਚੁੱਕੀਆਂ ਹਨ ਜਿੱਥੇ ਕਿਰਪਾਨਧਾਰੀ ਸਿੱਖ ਨੂੰ ਇਸ ਗੱਲ ਕਰਕੇ ਰੋਕਿਆ ਜਾਂਦਾ ਹੈ ਕਿ ਉਸਨੇ ਆਪਣਾ ਧਾਰਮਿਕ ਚਿੰਨ੍ਹ ਕਿਰਪਾਨ ਪਹਿਨਿਆ ਹੋਇਆ ਹੈ। ਇਸ ਤੋਂ ਪਹਿਲਾਂ ਭਾਰਤ ਵਿੱਚ ਵੀ ਏਅਰਪੋਰਟ ਅਤੇ ਏਅਰਲਾਈਨ ਵਿੱਚ ਕੰਮ ਕਰਦੇ ਕਈ ਸਿੱਖਾਂ ਨੂੰ ਕਿਰਪਾਨ ਪਾ ਕੇ ਆਉਣ ਤੋਂ ਰੋਕ ਦਿੱਤਾ ਗਿਆ ਸੀ। ਹਾਲਾਂਕਿ ਇਹ ਗੱਲ ਅਜੇ ਤੱਕ ਸਪਸ਼ਟ ਨਹੀਂ ਹੋਈ ਕਿ ਉੱਥੇ ਦਾ ਪ੍ਰਬੰਧ ਦਿਲਜੀਤ ਦੋਸਾਂਝ ਦੇ ਪਾਸ ਸੀ ਜਾਂ ਫਿਰ ਕੋਈ ਹੋਰ ਪ੍ਰਬੰਧ ਕਰ ਰਿਹਾ ਸੀ। ਨਾ ਹੀ ਇਸ ਮਾਮਲੇ ਤੇ ਅਜੇ ਤੱਕ ਦਿਲਜੀਤ ਦੋਸਾਂਝ ਨੇ ਕੋਈ ਪ੍ਰਤੀਕਰਮ ਦਿੱਤਾ ਹੈ, ਲੇਕਿਨ ਇਸ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜ਼ਰੂਰ ਪਹਿਲ ਕਦਮੀ ਦਿਖਾਈ ਹੈ ਅਤੇ ਇਸ ਘਟਨਾ ਦੀ ਨਿੰਦਾ ਕੀਤੀ। ਨਾਲ ਹੀ ਉਹਨਾਂ ਕਿਹਾ ਕਿ ਅਜਿਹੇ ਕਦਮ ਚੁੱਕੇ ਜਾਣ ਜਿਸ ਨਾਲ ਮੁੜ ਕੇ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਅਸੀਂ ਚਰਚਾ ਕਰਾਂਗੇ ਕਿ ਜਿਸ ਤਰੀਕੇ ਨਾਲ ਸਿੱਖ ਪੂਰੀ ਦੁਨੀਆ ਵਿੱਚ ਫੈਲ ਗਏ ਹਨ, ਤਾਂ ਅਜਿਹੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾ ਸਕਦਾ ਹੈ, ਇਸ ਮੁੱਦੇ ਤੇ ਚਰਚਾ ਕਰਾਂਗੇ। ਇਹ ਵੀ ਕਰਾਂਗੇ ਕਿ ਆਖਰਕਾਰ ਅੰਮ੍ਰਿਤਧਾਰੀ ਸਿੰਘ ਅਜਿਹੇ ਪ੍ਰੋਗਰਾਮ ਦੇ ਵਿੱਚ ਗਏ ਹੀ ਕਿਉਂ? ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਅੱਜ ਚਰਚਾ ਵਿੱਚ ਸ਼ਾਮਲ ਨੇ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਤੋਂ ਦਿਲਬਾਗ ਸਿੰਘ ਵਿਰਕ ਅਤੇ ਪੰਜਾਬੀ ਦੇ ਮਸ਼ਹੂਰ ਗਾਇਕ ਗਿੱਲ ਮਾਣੂਕੇ ਅਤੇ ਸਾਡੇ ਨਾਲ ਜੁੜੇ ਨੇ ਫਿਲਮੀ ਹਸਤੀ ਮਨਿੰਦਰ ਸਿੰਘ ਮੋਗਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਮਾਂ ਦਿੱਤਾ ਡੇਲੀ ਪੋਸਟ ਲਈ। ਵਿਰਕ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਆ। ਸਵਾਲ ਇਹ ਵੀ ਬੜਾ ਵੱਡਾ ਆ ਕਿ ਅੰਮ੍ਰਿਤਧਾਰੀ ਸਿੰਘ ਨੂੰ ਅਜਿਹੇ ਪ੍ਰੋਗਰਾਮ ਵਿੱਚ ਜਾਣਾ ਚਾਹੀਦਾ? ਜੇ ਗਏ ਆ ਤਾਂ ਜਿਹੜੀ ਕਿਰਪਾਨ ਤੋਂ ਰੋਕਿਆ ਗਿਆ, ਕਿਰਪਾਨ ਪਾਈ ਹੋਈ ਸੀ ਉਹਨਾਂ ਸਿੰਘਾਂ ਨੇ, ਉਹ ਤੋਂ ਰੋਕਿਆ ਗਿਆ, ਤਾਂ ਕਿੱਥੇ ਕੁ ਕੀ ਇਹ ਵੱਡਾ ਵਿਵਾਦ ਦਾ ਕਾਰਨ ਹੋ ਸਕਦਾ ਹੈ?
ਅਹ ਦੇਖੋ ਬਰਿਆਣਾ ਸਾਹਿਬ, ਪਹਿਲਾ ਜਿਹੜਾ ਤੁਹਾਡਾ ਸਵਾਲ ਹੈ ਉਹ ਸਵਾਲ ਬੜਾ ਵਾਜਬ ਹੈ ਕਿ ਜਿਹੜੇ ਅਸੀਂ ਜਿਨ੍ਹਾਂ ਨੇ ਗੁਰੂ ਦਾ ਅੰਮ੍ਰਿਤਪਾਨ ਕੀਤਾ ਹੋਇਆ, ਸਾਨੂੰ ਇਹਨਾਂ ਪ੍ਰੋਗਰਾਮਾਂ ਤੇ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਉੱਥੇ ਬਹੁਤ ਸਾਰੇ ਇਹੋ ਜਿਹੇ ਗੀਤ ਵੀ ਚੱਲਦੇ ਆ। ਸਾਡੀ ਜਿਹੜੀ ਸਿੱਖ ਸਿਧਾਂਤ ਦੀ ਸਭਿਅਤਾ ਹੈ ਉਹਦੇ ਤੇ ਉਹ ਖਰਾ ਨਹੀਂ ਉਤਰਦੇ, ਉਹਦੇ ਤੇ ਉਹ ਮਿਆਰੀ ਨਹੀਂ ਹੁੰਦੇ। ਦੂਜੇ ਨੰਬਰ ਤੇ ਜਿਹੜਾ ਦਿਲਜੀਤ ਦੋਸਾਂਝ ਦੀ ਇਹ ਗੱਲ ਹੈ, ਅਹ ਬੀਤੇ ਦਿਨੀ ਦਿਲਜੀਤ ਦੋਸਾਂਝ ਨੇ ਪੰਜਾਬ ਉੱਨੀ ਸੌ ਪਚਾਨਵੇਂ ਜਦੋਂ ਫਿਲਮ ਬਣਾਈ, ਉਹਦੇ ਵਿੱਚ ਜੋ ਉਹਨਾਂ ਨੇ ਜਸਵੰਤ ਸਿੰਘ ਖਾਲੜਾ ਜੀ ਵਾਲਾ ਕਿਰਦਾਰ ਨਿਭਾਇਆ, ਜਸਵੰਤ ਸਿੰਘ ਖਾਲੜਾ ਜੀ ਦੀ ਕੁਰਬਾਨੀ ਨੂੰ ਉਹਨਾਂ ਨੇ ਪੇਸ਼ ਕੀਤਾ, ਇਸ ਕਰਕੇ ਉਹ ਸਮੁੱਚੇ ਪੰਜਾਬੀ ਤੇ ਸਮੁੱਚੇ ਸਿੱਖਾਂ ਦੇ ਵਿੱਚ ਇੱਕ ਉਹਨਾਂ ਦੀ ਵੱਖਰੀ ਪਹਿਚਾਣ ਬਣ ਗਈ। ਫਿਰ ਜਿਹੜਾ ਆ ਸੰਦੂਰ ਆਪਰੇਸ਼ਨ ਹੋਇਆ, ਜਿਹੜਾ ਕਿ ਸਾਡਾ ਪੰਜਾਬ ਦਾ, ਹਿੰਦੁਸਤਾਨ ਦਾ ਤੇ ਪਾਕਿਸਤਾਨ ਦਾ ਆਪਸ ਵਿੱਚ ਜੰਗ ਵਾਲਾ ਵਿਵਾਦ ਛਿੜਿਆ, ਉਹਦੇ ਵਿੱਚ ਉਹਦੀਆਂ ਫਿਲਮਾਂ ਦੇ ਉੱਤੇ ਰੋਕ ਲਾਉਣ ਦੇ ਵਿੱਚ ਇੱਕ ਵਰਗ ਨੇ ਬੜੀ ਵੱਡੀ ਭੂਮਿਕਾ ਨਿਭਾਈ ਤੇ ਰੌਲਾ ਪਾਇਆ। ਉਹਦੇ ਵਿੱਚ ਮੈਂ ਸਮਝਦਾ ਕਿ ਇੱਕ ਉਹ ਜਿਵੇਂ ਹਰ ਵਰਗ ਦੀ ਇੱਕ ਸਦਭਾਵਨਾ ਬਣ ਜਾਂਦੀ ਹੈ, ਆਪਦਾ ਇੱਕ ਪ੍ਰੈਸ ਇਸ਼ੂ ਬਣ ਜਾਂਦਾ ਹੈ, ਉਹਦੇ ਕਾਰਨ ਇਹ ਜਿਹੜੇ ਸਾਡੇ ਆ ਬੰਦੇ ਉੱਥੇ ਗਏ ਹੋਣਗੇ। ਤੇ ਸੋ ਚਲੋ ਇਸ ਗੱਲ ਨੂੰ ਤਾਂ ਅਸੀਂ ਕਹਿ ਸਕਦੇ ਹਾਂ ਵੀ ਹੈ ਤਾਂ ਗਲਤ ਅੰਮ੍ਰਿਤਧਾਰੀ ਦਾ ਜਾਣਾ ਉੱਥੇ, ਪਰ ਕਈ ਵਾਰ ਇਹ ਹੋ ਜਾਂਦਾ ਹੈ ਵੀ ਜਿਹੜੇ ਸਾਡੀਆਂ ਭਾਵਨਾਵਾਂ ਪੰਜਾਬੀ ਹੋਣ ਕਰਕੇ ਤੇ ਸਿੱਖ ਹੋਣ ਕਰਕੇ ਵੀ ਜੁੜੀਆਂ ਹੁੰਦੀਆਂ ਨੇ, ਅਸੀਂ ਇਹ ਸੋਚਦੇ ਹਾਂ ਵੀ ਅਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਸਾਡੇ ਸਾਡੇ ਜਿਹੜਾ ਦੇਸ਼ ਹੈ, ਜੰਮ ਪਲ ਭੂਮੀ ਸਾਡੀ ਹੈ ਭਾਰਤ ਹੈ, ਉੱਥੇ ਸਾਡੇ ਕਲਾਕਾਰ ਦੀ ਨਿਰਾਦਰੀ ਹੁੰਦੀ ਹੈ ਕਿਉਂਕਿ ਇਹਨੇ ਦਸਤਾਰ ਸਜਾਈ ਸੀ ਤੇ ਪੰਜਾਬੀ ਹੋਣ ਕਰਕੇ ਇਹਦੀਆਂ ਫਿਲਮਾਂ ਤੇ ਵੀ ਉੱਥੇ ਬੈਨ ਲੱਗਾ ਹੈ, ਤੇ ਅਸੀਂ ਇਹਨੂੰ ਜਿਹੜਾ ਇੱਥੇ ਆਏ ਨੂੰ ਮਾਣ ਸਤਿਕਾਰ ਦੇਈਏ। ਦੂਜੇ ਨੰਬਰ ਤੇ ਰਹਿ ਗਈ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿਰਪਾਨ ਤੇ ਰੋਕ ਵਾਲੀ। ਦੇਖੋ ਇਹ ਗੱਲ ਦਾ ਜਿਵੇਂ ਤੁਸੀਂ ਭੂਮਿਕਾ ਵਿੱਚ ਗੱਲ ਕਹੀ ਹੈ ਕਿ ਸਾਡਾ ਜਿਹੜਾ ਭਾਰਤ ਹੈ, ਜਿੱਥੇ ਇਹ ਕਿਰਪਾਨ ਪਾਉਣ ਸਾਨੂੰ ਕਾਨੂੰਨੀ ਤੌਰ ਤੇ ਵੀ ਇਜਾਜ਼ਤ ਹੈ, ਇਸੇ ਹੀ ਭਾਰਤ ਦਾ ਜਿਹੜਾ ਪੰਜਾਬ ਹੈ ਜਿੱਥੇ ਖਾਲਸਾ ਪੰਥ ਗੁਰੂ ਸਾਹਿਬ ਨੇ ਸਜਾਇਆ ਤੇ ਸਾਨੂੰ ਇਹ ਪੰਜ ਕਕਾਰ ਬਖਸ਼ੇ ਹੈ। ਹੁਣ ਸਭ ਤੋਂ ਵੱਡੀਆਂ ਘਟਨਾਵਾਂ ਤੇ ਇੱਥੇ ਵੀ ਵਾਪਰੀਆਂ। ਬੀਤੇ ਸਮੇਂ ਦੀ ਗੱਲ ਹੀ, ਮਹੀਨੇ ਦੀ ਗੱਲ ਹੀ ਹੈ, ਉਹ ਬੀਬੀ ਗੁਰਪ੍ਰੀਤ ਕੌਰ ਪੱਖੋਕੇ ਜ਼ਿਲ੍ਹਾ ਤਰਨਤਾਰਨ, ਜਿਹੜੀ ਕਿ ਰਾਜਸਥਾਨ ਦੇ ਜੋਧਪੁਰ ਤੇ ਐਗਜ਼ਾਮ ਦੇਣ ਗਈ ਸੀ ਜੁਡੀਸ਼ੀਅਲ ਦਾ, ਉਹਨੂੰ ਨਹੀਂ ਜਾਣ ਦਿੱਤਾ ਗਿਆ ਅੰਦਰ, ਹਾਲਾਂਕਿ ਸਾਡਾ ਇਤਿਹਾਸ ਇਹ ਬੋਲਦਾ ਹੈ।
ਠੀਕ ਹੈ, ਠੀਕ ਹੈ,
ਦੂਜੇ ਨੰਬਰ ਤੇ ਮੁੰਡਾ ਮਿਲਨਵੀਰ ਸੀ ਜਿਹੜਾ ਸੀਈਟੀ ਦੀ ਪ੍ਰੀਖਿਆ ਦੇਣ ਵਾਸਤੇ ਗਿਆ ਸੀ ਹਰਿਆਣੇ 'ਚ, ਉਹਦੇ ਵੀ ਕੜੇ ਤੇ ਕਿਰਪਾਨ ਦਾ ਰੌਲਾ ਪਾਇਆ ਗਿਆ, ਉੱਥੋਂ ਦੇ ਬੜੇ ਪਤਵੰਤਿਆਂ ਨੇ ਉਸ ਗੱਲ ਨੂੰ ਉਹਦਾ ਐਗਜ਼ਾਮ ਦਵਾਇਆ। ਉਹ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਏਅਰਪੋਰਟ ਤੇ ਸਾਡੇ ਬਹੁਤ ਸਾਰੇ ਮੁਲਾਜ਼ਮ ਹੈ, ਉਹਨਾਂ ਵਾਸਤੇ ਵੀ ਇੱਕ ਬੜਾ ਵੱਡਾ ਇਹਨਾਂ ਨੇ ਬੀਸੀ ਜਿਹੜੀ ਹੈਗੀ ਇਸ ਜਿਹੜੀ ਇਹ ਸੰਸਥਾ ਹੈ, ਉਹਨੇ ਸਵਾਲ ਖੜੇ ਕਰਤੇ ਸੀ ਕਿਰਪਾਨ ਤੇ ਤੇ ਦਸਤਾਰ ਤੇ ਕੜੇ ਤੇ। ਉਸ ਇਹ ਚੀਜ਼ਾਂ ਜਿਹੜੀਆਂ ਨੇ ਪਹਿਲਾਂ ਸਾਡੇ ਹਿੰਦੁਸਤਾਨ ਦੇ ਸੂਬਿਆਂ ਦੇ ਵਿੱਚ, ਜਿਵੇਂ ਰਾਜਸਥਾਨ ਦੇ ਮੁੱਖ ਮੰਤਰੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੁਆਰਾ ਮੁੱਦਾ ਉਠਾਏ ਜਾਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਰਾਜਸਥਾਨ ਦੇ ਵਿੱਚ ਤੇ ਸਿੱਖ ਆਪਣੇ ਕਕਾਰ ਪਹਿਨ ਕੇ ਕੋਈ ਵੀ ਪ੍ਰੀਖਿਆ ਦੇ ਸਕਦੇ ਆ।
ਠੀਕ ਆ, ਠੀਕ ਹੈ, ਠੀਕ,
ਇਸ ਤਰ੍ਹਾਂ ਇਹ ਭਾਰਤ ਸਰਕਾਰ ਜਿਹੜੀ ਸਾਡੀ ਹੈ ਇਹਨੂੰ ਪੂਰੇ ਸੂਬਿਆਂ 'ਚ ਲਾਗੂ ਕਰਨਾ ਚਾਹੀਦਾ।
ਠੀਕ,
ਸਾਡੇ ਵਿਦੇਸ਼ ਮੰਤਰਾਲੇ ਨੂੰ ਬਾਹਰ ਦੇ ਜਿਹੜੇ ਸਾਡੇ ਦੇਸ਼ ਨੇ ਉਹਨਾਂ ਵਾਸਤੇ ਸੰਪਰਕ ਕਰਨਾ ਚਾਹੀਦਾ। ਔਰ ਮੈਂ ਸਭ ਤੋਂ ਪਹਿਲਾਂ ਹਰਿਆਣਾ ਸਾਹਿਬ ਇੱਕ ਨਿੱਕੀ ਗੱਲ ਕਰਕੇ ਆਪਣੀ ਸਮਾਪਤੀ ਕਰਾਂਗਾ ਕਿ ਜਿਹੜਾ ਸਾਡਾ ਘੱਟ ਗਿਣਤੀ ਕਮਿਸ਼ਨ ਹੈ ਭਾਰਤ ਸਰਕਾਰ ਦਾ, ਉਹ ਸਾਡੇ ਇਹਨਾਂ ਸਿੱਖਾਂ ਦੇ ਮਸਲਿਆਂ 'ਚ ਬਿਲਕੁਲ ਸੁੱਤਾ ਹੋਇਆ ਹੈ।
ਠੀਕ ਹੈ,
ਤਨਖਾਹਾਂ ਵੀ ਲੈਂਦੇ ਨੇ ਜਿਹੜੇ ਚੇਅਰਮੈਨ ਬਣਦੇ ਨੇ, ਵੱਡੇ ਵੱਡੇ ਰੁਤਬੇ ਮਾਣਦੇ ਨੇ, ਪਰ ਜਿਹੜੀ ਸਿੱਖਾਂ ਦੀ ਜਾਂ ਹੋਰ ਵੀ ਘੱਟ ਗਿਣਤੀਆਂ ਦੀ ਜਿਹੜੀ ਆਵਾਜ਼ ਹੈ, ਜਿਸ ਤਰ੍ਹਾਂ ਦੀ ਗੱਲ ਹੁੰਦੀ ਹੈ, ਉਹ ਬੁਲੰਦ ਨਹੀਂ ਕਰ ਰਹੇ।
ਠੀਕ ਹੈ, ਠੀਕ ਹੈ,
ਸੋ ਇਹ ਮਾੜਾ ਕੰਮ ਹੈ, ਭਾਰਤ ਸਰਕਾਰ ਨੂੰ ਇਹਦੇ ਵਾਸਤੇ ਚਿੰਤਤ ਹੋਣਾ ਚਾਹੀਦਾ।
ਠੀਕ।
ਠੀਕ ਆ। ਗਿੱਲ ਮਾਣੂਕੇ ਜੀ, ਮੈਂ ਬਤੌਰ ਪੰਜਾਬੀ ਗਾਇਕ ਦੇ ਤੌਰ ਦੇ ਉੱਤੇ ਤੁਹਾਡੇ ਤੋਂ ਜਾਣਨਾ ਚਾਹੁੰਦਾ, ਮੇਰਾ ਪਹਿਲਾ ਪ੍ਰਤੀਕਰਮ ਤੁਹਾਡਾ ਇਸ ਮਾਮਲੇ ਦੇ ਵਿੱਚ ਕੀ ਆ ਕਿ ਜਿਸ ਤਰੀਕੇ ਨਾਲ ਉੱਥੇ ਰੋਕਿਆ ਗਿਆ ਅੰਮ੍ਰਿਤਧਾਰੀ ਸਿੰਘਾਂ ਨੂੰ, ਇੱਕ ਪੰਜਾਬੀ ਗਾਇਕ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਆ, ਅਗਰ ਜੇ ਤੁਸੀਂ Diljit Dosanjh ਦੀ ਥਾਂ ਉੱਥੇ ਸਟੇਜ ਤੇ ਪ੍ਰੋਗਰਾਮ ਕਰਦੇ ਹੁੰਦੇ ਜਾਂ ਤੁਹਾਡਾ ਪ੍ਰੋਗਰਾਮ ਹੁੰਦਾ, ਤੁਹਾਡੀ ਮਨ ਦੀ ਅਵਸਥਾ ਕੀ ਹੋ ਸਕਦੀ ਸੀ?
ਸਾਰਿਆਂ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਮੇਰੇ ਵੀਰ ਭਰਾ ਸਾਰੇ ਡੇਟ ਦੇ ਵਿੱਚ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਦੂਜੀ ਗੱਲ ਜੀ ਨੇ ਜਿਵੇਂ ਗੱਲ ਕਹੀ ਹੈ ਜੀ, ਮੇਨ ਗੱਲ ਆ ਵੀ ਅੰਮ੍ਰਿਤਧਾਰੀ ਸਿੰਘ ਚਲੋ ਵੀ ਕਲਾਕਾਰ ਆ, ਅਸੀਂ ਕਲਾਕਾਰ ਹੀ ਆ, ਇੱਕ ਦਿਲ- ਦਿਲਜੀਤ ਬਾਈ ਵੀ ਜਿੰਨਾ ਜਿੱਦਾਂ ਉਹਨਾਂ ਦਾ ਪ੍ਰੋਗਰਾਮ ਆ ਉੱਥੇ ਵੀ ਅੰਮ੍ਰਿਤਧਾਰੀ ਸਿੰਘ ਆ ਜਿਹੜੇ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਹਨਾ ਜੀ ਨੇ ਗੱਲ ਕਹੀ ਹੈ ਜਿਹੜੀ।
ਹੂੰ
ਪਰ ਦੂਜੀ ਗੱਲ ਆ ਬਈ ਬਈ ਜਿਹੜੀ ਗੱਲ ਵੀ ਸਹਿਚਾਰ ਆ ਵੀ ਅਹ, ਪਿਆ- ਪ੍ਰੇਮ ਕਰਦੇ ਆ ਆਪਾਂ ਬੰਦੇ ਨੂੰ ਵੀ ਹਾਂ ਸਾਡੇ ਪੰਜਾਬ ਦਾ ਸਿੰਗਰ ਆ, ਸਾਡੇ ਲਈ ਵੀ ਇੰਨਾ ਕੁਝ ਕੀਤਾ ਵੀ ਕਾਫੀ ਜਗ੍ਹਾ ਤੇ ਸਟੈਂਡ ਵੀ ਲਿਆ, ਉਹ ਚੀਜ਼ ਨੂੰ ਪ੍ਰਭਾਵਿਤ ਹੁੰਦੇ ਹੋਏ ਜੇ ਆਪਾਂ ਜਾਣਾ ਵੀ ਚਾਹੀਏ, ਦੂ- ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਦਿਲਜੀਤ ਨੂੰ ਜੀ ਪਤਾ ਹੋਊ ਵੀ ਜਾਂ ਰੋਕਿਆ ਜਾ ਰਿਹਾ ਕਿਸੇ ਨੂੰ ਉੱਥੇ ਜਾਂ ਅੰਮ੍ਰਿਤਧਾਰੀ ਸਿੰਘਾਂ ਨੂੰ, ਕਿਉਂਕਿ ਆਰਟਿਸਟ ਕੋਲ ਇਦਾਂ ਦੀਆਂ ਗੱਲਾਂ ਜੀ ਪਹੁੰਚਦੀਆਂ, ਇਹ ਇਹ ਕੰਮ ਹੁੰਦਾ ਸਾਰਾ ਮੈਨੇਜਮੈਂਟ ਦਾ, ਠੀਕ ਹੈ ਬਈ ਉੱਥੇ ਉਹਨਾਂ ਦਾ ਕਿੱਦਾਂ ਦਾ ਪ੍ਰਬੰਧ ਹੋਵੇ, ਕੀ ਸਿਸਟਮ ਆ। ਤੇ ਮੈਂ ਤਾਂ ਇਹੀ ਚੀਜ਼ ਆਣਾ ਜੀ, ਆਰਟਿਸਟ ਨੂੰ ਤਾਂ ਅਹ, ਨਹੀਂ ਪਤਾ ਹੋਣਾ ਇਹ ਗੱਲ ਦਾ। ਮੰਨ ਕੇ ਚੱਲੋ ਪਹਿਲਾਂ ਵੀ ਆਪਾਂ ਦੇਖਦੇ ਰਹੇ ਹਾਂ ਵੀ ਕਾਫੀ ਜਗ੍ਹਾ ਦੇ ਉੱਪਰ ਇਹ ਚੀਜ਼ਾਂ ਦਾ ਆਪਾਂ ਨੂੰ ਵੀ ਰੋਕ ਦਿੱਤੀ ਜਾਂਦੀ ਹੈ ਨਾ, ਤੇ ਉਹ ਤਾਂ ਇਦਾਂ ਹੀ ਆ ਜੀ ਸਾਰੇ ਕਾਇਦਾ। ਪਰ ਮੈਨੂੰ ਨਹੀਂ ਲੱਗਦਾ ਬਈ ਦਿਲਜੀਤ ਨੂੰ ਇਹ ਚੀਜ਼ਾਂ ਦਾ ਪਤਾ ਹੋਊਗਾ ਵੀ ਜਾਂ ਕਿਸੇ ਨੂੰ ਇੱਥੋਂ ਅੰਮ੍ਰਿਤਧਾਰੀ ਸਿੰਘਾਂ ਨੂੰ ਆਉਣ ਤੋਂ ਰੋਕਿਆ ਜਾ ਰਿਹਾ ਜਾਂ ਨਹੀਂ ਰੋਕਿਆ ਜਾ ਰਿਹਾ। ਇਹ ਚੀ- ਇਹ ਮੈਨੇਜਮੈਂਟ ਦਾ ਹੁੰਦਾ, ਹੁਣ ਜਿਹਨੇ ਅੱਗੇ ਮੈਨੇਜ ਕੀਤੀਆਂ ਜੀ ਇਹ ਗੱਲਾਂ, ਆਰਟਿਸਟ ਨੇ ਤਾਂ ਆਪਦੀ ਭੂਮਿਕਾ ਨਿਭਾ ਕੇ ਉੱਥੋਂ ਚੱਲ ਜਾਣਾ।
ਠੀਕ ਆ। ਮਨਿੰਦਰ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਫਿਲਮੀ ਹਸਤੀ ਹੋ, ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਇਸ ਘਟਨਾ ਨੂੰ ਕਿੱਦਾਂ ਦੇਖਦੇ ਹੋ?
ਜੀ, ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਨਿੱਘਾ ਸਵਾਗਤ ਜੀ। ਤੇ ਜਿਹੜੀ ਮੇਰੀ ਨਿਗਾਹ ਦੇ ਵਿੱਚ ਜਿਹੜੀ ਇਹ ਗੱਲਾਂ ਬਾਤਾਂ ਆਈਆਂ, ਮੈਨੂੰ ਪਤਾ ਲੱਗਾ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ।
ਜੀ।
ਜਿਵੇਂ ਕਿ ਸਾਡੇ ਵਿਰਕ ਸਾਹਿਬ ਨੇ ਦੱਸਿਆ, ਬਈ ਗਿੱਲ ਮਾਣੂਕੇ ਨੇ ਦੱਸਿਆ ਕਿ ਜਿਹੜੇ ਅੰਮ੍ਰਿਤਧਾਰੀ ਸਿੰਘ ਹੈ ਉਹਨਾਂ ਨੂੰ ਇਹ ਜਿਹੇ ਕਨਸਰਟ ਦੇ ਵਿੱਚ ਜਾਣਾ ਹੀ ਨਹੀਂ ਚਾਹੀਦਾ, ਸੋਭਦਾ ਨਹੀਂ ਆ।
ਹੂੰ
ਕਿਉਂਕਿ ਸਾਡੇ ਜਿਹੜੇ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਸਾਡੇ ਪੰਜ ਪਿਆਰੇ ਸਾਨੂੰ ਜਿਹੜੇ ਹੈਗੇ ਆ ਸਾਨੂੰ ਉਦੋਂ ਇਹ ਸਿੱਖਿਆ ਦਿੰਦੇ ਆ ਵੀ ਜਿਹੜਾ ਨਾਚ ਗਾਣਾ ਜਾਂ ਤਾਸ਼ਾ ਖੇਡਣਾ ਹੈਗਾ ਇਹ ਤੁਹਾਡੇ ਲਈ ਵਰਜਿਤ ਹੈ। ਪਰ ਇੱਥੇ ਜਿਹੜੀਆਂ ਇਹਨਾਂ ਸਿੱਖਾਂ ਦੀਆਂ, ਜਿਹੜੇ ਸਿੱਖ ਉੱਥੇ ਸਾਡੇ ਗਏ ਨੇ, ਸਾਡੇ ਸਿੱਖ ਵੀਰ ਗਏ ਨੇ, ਅੰਮ੍ਰਿਤਧਾਰੀ ਸਿੰਘ ਉੱਥੇ ਗਏ ਨੇ, ਉਹਨਾਂ ਦੀ ਮਨਸ਼ਾ ਇਹ ਨਹੀਂ ਹੈਗੀ ਵੀ ਉਹਨਾਂ ਨੇ ਜਾ ਕੇ ਉੱਥੇ ਨਾਚ ਗਾਣਾ ਦੇਖਣਾ। ਜੇ ਵਿਰਕ ਸਾਹਿਬ ਨੇ ਬਹੁਤ ਵਧੀਆ ਇੱਕ ਇਹ ਇਹਦੇ ਵਿੱਚ ਕਲੀਅਰ ਕੀਤਾ ਹੈਗਾ ਵਾ ਇਹ ਬਈ ਉਹਨਾਂ ਦੀ ਭਾਵਨਾ ਇਹ ਸੀ, ਜਿਵੇਂ ਉਹਨਾਂ ਨੇ ਖਾਲੜਾ ਜੀ ਦਾ ਕੀਤਾ ਹੈਗਾ ਵਾ ਰੋਲ ਨਿਭਾਇਆ ਵਾ, ਉਹਨਾਂ ਦੀਆਂ ਫਿਲਮਾਂ ਬੈਨ ਕੀਤੀਆਂ, ਇੱਕ ਕਲਾਕਾਰ ਨੂੰ ਸਪੋਰਟ ਦੇਣ ਦੀ ਖਾਤਰ ਮੇਰੇ ਚਾਚੇ ਉਹ ਗਏ ਆ। ਪਰ ਜਿਹੜੇ ਜਿਹੜੇ ਬੰਦਿਆਂ ਨੇ ਮੇਰੇ ਹਿਸਾਬ ਨਾਲ ਟਰੋਲ ਕੀਤਾ ਵੀ ਆਪਣਾ ਸਾਨੂੰ ਜੀ ਗਾਤਰੇ ਸਾਡੇ ਲੁਹਾਏ ਗਏ ਆ, ਸਾਨੂੰ ਉੱਥੇ ਸ੍ਰੀ ਸਾਹਿਬ ਸਾਨੂੰ ਅੰਦਰ ਨਹੀਂ ਲੈ ਕੇ ਜਾਣ ਦਿੱਤਾ ਗਿਆ।
ਹੂੰ
ਉਹ ਐਂ ਹੁੰਦਾ ਵੀ ਮੈਨੂੰ ਐਂ ਜੇ ਲੱਗਦਾ ਵੀ ਜਾਣੀ ਹੱਥ ਨਾ ਪਹੁੰਚੇ ਥੂ ਕੌੜੀ ਵਾਲੀ ਗੱਲ ਹੈ, ਵੀ ਜੇ ਸਾਡਾ ਆਹ ਕੰਮ ਹੋਇਆ ਤਾਂ ਇਹਨੂੰ ਮੁੱਦਾ ਭਖਾ ਦਿਓ ਇਹਦਾ, ਵੀ ਇਹਦੇ ਇਹਦੇ ਪਾਸੇ ਟਰੋਲ ਕਰੀਏ।
ਹੂੰ
ਤੇ ਦਿਲਜੀਤ ਨੂੰ ਤਾਂ ਇਹਦੇ ਬਾਰੇ ਪਤਾ ਵੀ ਨਹੀਂ ਹੋਣਾਗਾ ਵੀ ਇਹ ਇੱਦਾਂ ਦਾ ਕੁਝ ਹੋਇਆ। ਜਿਹੜਾ ਕੁਝ ਹੋਇਆ ਬਹੁਤ ਹੀ ਮੰਦਭਾਗਾ ਹੋਇਆ।
ਬਿਲਕੁਲ ਠੀਕ ਆ।
ਤੇ ਸਰਕਾਰਾਂ ਦੇ ਸਾਡੀ ਬੇਨਤੀ ਹੈ, ਤੇ ਮੈਂ ਆਪਣੀ ਆਖਰੀ ਗੱਲ ਕਹਿ ਕੇ ਤੁਹਾਡੇ ਕੋਲੋਂ ਲਊਂਗਾ ਵੀ ਜਿਹੜੀਆਂ ਸਰਕਾਰਾਂ ਪ੍ਰਤੀ ਸਾਡਾ ਅਸੀਂ ਇਹ ਉਹਨਾਂ ਤੋਂ ਗੁਜ਼ਾਰਿਸ਼ ਕਰਦੇ ਹਾਂ ਕਿ ਚਲੋ ਜਿਹੜੀਆਂ ਇਹ ਇੱਥੇ ਹੋ ਗਈਆਂ ਆਸਟ੍ਰੇਲੀਆ ਦੇ ਵਿੱਚ, ਸਿਡਨੀ ਦੇ ਵਿੱਚ ਇਦਾਂ ਦਾ ਕੁਝ ਹੋਇਆ, ਪਰ ਉਹ ਜਿਹੜਾ ਹੋਰ ਕਿਤੇ ਕਨਸਰਟ ਦੇ ਵਿੱਚ ਦਿਲਜੀਤ ਦੀ ਮੈਨੇਜਮੈਂਟ ਕਮੇਟੀ ਨੂੰ ਵੀ ਇਹ ਗੁਜ਼ਾਰਿਸ਼ ਹੈ ਕਿ ਉਹ ਇਸ ਗੱਲ ਦਾ ਖਾਸ ਖਿਆਲ ਰੱਖਣ ਕਿ ਹੋਰ ਦੇਸ਼ਾਂ ਦੇ ਵਿੱਚ ਜਿੱਥੇ ਉਹਨਾਂ ਨੇ ਹੋਰ ਵੀ ਕਨਸਰਟ ਕਰਨੇ ਹੈਗੇ ਆ ਤੇ ਉੱਥੇ ਇਹੋ ਜਿਹੀਆਂ ਘਟਨਾਵਾਂ ਘਟਨਾਵਾਂ ਨਾ ਵਾਪਰਨ।
ਹੂੰ
ਮਿਹਰਬਾਨੀ।
ਠੀਕ ਆ, ਠੀਕ ਆ। ਸੰਧੂ ਸਾਹਿਬ, ਕਿਉਂਕਿ ਜੇਕਰ ਗੱਲ ਕਰੀਏ ਇਸ ਵਕਤ ਦੇਸ਼ ਵਿਦੇਸ਼, ਜੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਅਰਬ ਦੇ ਕੰਟਰੀ, ਬਹੁਤ ਸਾਰੇ ਥਾਵਾਂ ਦੇ ਵਿੱਚ ਹੁਣ ਸਿੱਖ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਏ ਨੇ। ਕੀ ਲੱਗਦਾ ਕਿ ਉੱਥੇ ਦੀਆਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਨੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਸਰਕਾਰਾਂ ਨੂੰ ਦੱਸਣਾ ਚਾਹੀਦਾ ਕਿ ਸਾਡਾ ਧਾਰਮਿਕ ਚਿੰਨ੍ਹ ਕੀ ਆ ਤੇ ਇਹਦੀ ਅਹਿਮੀਅਤ ਕੀ ਆ, ਔਰ ਕੀ ਕਰਨਾ ਚਾਹੀਦਾ ਉਹਨਾਂ ਆਰਗੇਨਾਈਜੇਸ਼ਨਾਂ ਨੂੰ?
ਚਲੋ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ
ਬਰਿਆਣਾ ਸਾਹਿਬ, ਬਿਲਕੁਲ ਤੁਹਾਡੀ ਸਹੀ ਗੱਲ ਹੈ, ਕਿਉਂਕਿ ਸਿੱਖ ਦੇ ਜਿਹੜੇ ਕਕਾਰ ਹੈ ਉਹ ਜਦੋਂ ਅੰਮ੍ਰਿਤਪਾਨ ਕਰਦਾ ਹੈ ਉਹ ਨਾਲ ਹੀ ਸਾਨੂੰ ਪਾਉਣੇ ਪੈਂਦੇ ਆ ਤੇ ਨਾਲ ਹੀ ਸਰੀਰ ਦੇ ਸਾਨੂੰ ਰੱਖਣੇ ਪੈਂਦੇ ਆ। ਜਿੱਥੇ ਅਸੀਂ ਵਿਦੇਸ਼ ਜਾਂ ਕਿਤੇ ਵੀ, ਜਿਸ ਤਰ੍ਹਾਂ ਕਿ ਦਿਲਜੀਤ ਦੋਸਾਂਝ ਦਾ ਸ਼ੋਅ ਸੀਗਾ, ਉੱਥੇ ਜਾਂਦੇ ਆ ਤੇ ਉਹ ਅਸੀਂ ਸਾਨੂੰ ਗੁਰੂ ਸਾਹਿਬ ਦਾ ਹੁਕਮ ਹੈ ਵੀ ਅਸੀਂ ਉਹ ਪਾਉਣੇ ਹੀ ਪਾਉਣੇ ਆ, ਪਾ ਕੇ ਹੀ ਜਾਣਾ ਜਿੱਥੇ ਵੀ ਜਾਣਾ, ਜਗ੍ਹਾ ਜਾਣਾ ਚਾਹੇ ਨਹੀਂ ਜਾਣਾ, ਉਹ ਅਸੀਂ ਇਸ ਚੀਜ਼ ਨੂੰ ਵੇਖਣਾ ਹੁੰਦਾ।
ਜੀ
ਦੂਜੀ ਗੱਲ ਹੈ ਵੀ ਦੇਸ਼ ਵਿਦੇਸ਼ ਦੇ ਵਿੱਚ ਜੇ ਕਿਤੇ ਸਿੱਖੀ ਦਾ ਇਹ ਚੀਜ਼ਾਂ ਜੇ ਉਹਦੇ ਬਾਹਰਲੀਆਂ ਸਟੇਟ ਜਿਹੜੀਆਂ ਕੰਟਰੀਜ਼ ਹੈਗੀਆਂ ਉੱਥੋਂ ਦੇ ਲੋਕਾਂ ਨੂੰ ਨਹੀਂ ਪਤਾ, ਤੇ ਇਹਦੇ ਤੋਂ ਉਹਨਾਂ ਨੂੰ ਜਾਣੂ ਕਰਾਉਣਾ ਚਾਹੀਦਾ ਵੀ ਸਿੱਖ ਜਿਹੜਾ ਸਿੱਖ ਹੈ ਇਹ ਜਿਹੜੇ ਪੰਜ ਕਕਾਰ ਹੈ ਉਹਦੇ ਮਤਲਬ ਅੰਗ ਰੱਖੇ ਕਹਿ ਸਕਦੇ ਹਾਂ ਵੀ ਅੰਗ ਦੀ ਨਾਲ ਹੀ ਰਹਿਣੇ ਚਾਹੀਦੇ ਆ, ਜਿਹਦੇ ਕਰਕੇ ਉਹ ਇਹਨਾਂ ਨੂੰ ਨਹੀਂ ਛੱਡ ਸਕਦਾ। ਪਿੱਛੇ ਜੇ ਤੁਸੀਂ ਇੱਕ ਗੱਲ ਦੇਖੀ ਹੋਣੀ ਆ ਕਿ ਇੱਕ ਹਰਿਆਣੇ ਦੇ ਵਿੱਚ ਸ਼ਾਇਦ ਜਾਂ ਰਾਜਸਥਾਨ ਦੇ ਵਿੱਚ ਇੱਕ ਪੇਪਰ ਸੀ ਜੱਜ ਦਾ ਲੜਕੀ ਦਾ, ਤੇ ਜਦੋਂ ਪੇਪਰ ਦੇ ਉੱਪਰ ਉਹਨੂੰ ਰੋਕਿਆ ਗਿਆ, ਪੇਪਰ ਤੋਂ ਉਹਨੂੰ ਰੋਕਿਆ ਗਿਆ ਤੇ ਕੁਝ ਬੱਚਿਆਂ ਨੇ ਆਪਦੇ ਕਕਾਰ ਉਤਾਰ ਕੇ ਇਹ ਅਹਿਮੀਅਤ ਦਿੱਤੀ ਵੀ ਸਾਡਾ ਪੇਪਰ ਦੇਣਾ ਜ਼ਰੂਰੀ ਹੈ।
ਹੂੰ ਰਾਜਸਥਾਨ।
ਪਰ ਉਸ ਬੱਚੀ ਨੇ ਇਸ ਗੱਲ ਨੂੰ ਮਨਾ ਕਰਤਾ ਪੇਪਰ ਦੇਣ ਤੋਂ ਵੀ ਮੈਂ ਆਪਦੇ ਜਿਹੜੇ ਕਕਾਰ ਪਾਏ ਹੋਏ ਆ ਜਾਂ ਮੇਰੀ ਜੋ ਰਹਿਤ ਮਰਿਆਦਾ ਉਹਦੇ ਅਨੁਸਾਰ ਮੈਂ ਆਪਦੇ ਕਕਾਰ ਉਤਾਰ ਕੇ ਪੇਪਰ ਦੇਣਾ ਮੁਨਾਸਬ ਨਹੀਂ ਸਮਝਦੀ।
ਹੂੰ
ਇਸ ਕਰਕੇ ਵਰਲਡ ਦੇ ਵਿੱਚ ਉਸ ਲੜਕੀ ਦਾ ਨਾਮ ਬੜਾ ਰੋਸ਼ਨ ਹੋਇਆ ਤੇ ਬੜੇ ਹੀ ਦੁਨੀਆ ਤੱਕ ਇਹ ਗੱਲ ਪਹੁੰਚੀ ਤੇ ਉਸ ਲੜਕੀ ਦੀ ਪਹਿਚਾਣ ਹੋਈ।
ਹੂੰ
ਸਾਰੀ ਸਿੱਖ ਕੌਮ ਨੇ ਬਹੁਤ ਵਾਹ ਵਾਹ ਕੀਤੀ। ਇਸੇ ਤਰ੍ਹਾਂ ਹੀ ਜਦੋਂ ਵੀ ਜਦੋਂ ਇਹ ਬੱਚੇ ਜੇ ਗਏ ਸੀਗੇ ਤੇ ਇਹਨਾਂ ਨੂੰ ਉੱਥੇ ਜਾਣ ਦੀ ਬਜਾਏ ਉੱਥੋਂ ਉਹਨਾਂ ਨੂੰ ਮਨਾ ਕਰਨਾ ਚਾਹੀਦਾ ਸੀ ਕਿ ਸਾਨੂੰ ਕਕਾਰ ਪਹਿਲਾਂ, ਇਹ ਸ਼ੋਅ ਸ਼ਾਹ ਜਿਹੜੇ ਹੈਗੇ ਇਹ ਦੁਨੀਆਦਾਰੀ ਦੇ ਚੱਲਦੇ ਰਹਿੰਦੇ ਆ, ਇਹਦੇ ਵਿੱਚ ਸਾਨੂੰ ਮਤਲਬ ਆਪਦੇ ਕਕਾਰਾਂ ਪ੍ਰਤੀ ਨਹੀਂ ਸਹਿਮਤ ਹੋਣਾ ਚਾਹੀਦਾ।
ਠੀਕ ਆ, ਠੀਕ ਆ,
ਦੂਜੀ ਗੱਲ ਵੀ ਪਿੱਛੇ ਜੇ ਲੰਮੇ ਸਮੇਂ ਤੋਂ ਸਾਡੇ ਜਿਹੜੇ ਰਾਗੀ ਸਾਹਿਬਾਨ ਜਾਂ ਕੀਰਤਨੀ ਸਾਹਿਬਾਨ ਆ, ਉਹ ਜਦੋਂ ਵੀ ਪਲੇਨ ਦੇ ਵਿੱਚ ਵੀ ਕਈ ਵਾਰੀ ਯਾਤਰਾ ਕਰਦੇ, ਤੁਸੀਂ ਸੁਣਿਆ ਹੋਣਾ ਵੀ ਉਹਨਾਂ ਨੂੰ ਵੀ ਉੱਥੋਂ ਕਈ ਵਾਰੀ ਮਨਾ ਕਰ ਦਿੰਦੇ ਆ।
ਠੀਕ ਆ, ਠੀਕ ਆ ਜੀ,
ਇਹ ਮਸਲਾ ਇੱਕ ਥਾਂ ਤੇ ਨਹੀਂ ਖੜਾ, ਮਸਲਾ ਬਹੁਤ ਵੱਡਾ ਮਸਲਾ ਹੈ। ਸਰਕਾਰਾਂ ਨੂੰ ਇਹਦੇ ਪ੍ਰਤੀ ਬਹੁਤ ਜਾਗਰੂਕ ਹੋਣ ਦੀ ਲੋੜ ਹੈ ਤੇ ਸਿੱਖ ਕੌਮ ਨੂੰ ਵੀ।
ਠੀਕ ਆ, ਠੀਕ ਆ। ਵਿਰਕ ਸਾਹਿਬ, ਭਾਜਪਾ ਸਿੱਖਾਂ ਦਾ ਰਾਜਨੀਤਿਕ ਤੌਰ ਦੇ ਉੱਤੇ ਹਿਤੈਸ਼ੀ ਹੋਣ ਦਾ ਦਾਅਵਾ ਕਰਦੀ ਆ, ਹਮੇਸ਼ਾ ਹੀ ਉਹ ਕਈ ਦਾਅਵੇ ਕਰਦੀ ਆ ਕਿ ਉਹਨਾਂ ਨੇ ਸਿੱਖਾਂ ਪ੍ਰਤੀ ਆਹ ਕੰਮ ਕੀਤੇ ਆ, ਉਹ ਕੰਮ ਕੀਤੇ ਆ, ਪਰ ਜਦੋਂ ਅਜਿਹਾ ਮਾਮਲਾ ਕਿਤੇ ਆ ਜਾਂਦਾ, ਸਿੱਖਾਂ ਦੀ ਆਇਡੈਂਟੀਟੀ ਦਾ ਮਾਮਲਾ ਆ ਜਾਂਦਾ ਆ, ਅਸੀਂ ਬੀਜੇਪੀ ਨੂੰ ਇਸ ਡਿਬੇਟ ਦੇ ਵਿੱਚ ਵੀ ਬੁਲਾਇਆ ਸੀ, ਪਰ ਕਿਉਂਕਿ ਕਿਤੇ ਨਾ ਕਿਤੇ ਸਵਾਲ ਭਾਰਤ ਸਰਕਾਰ ਤੇ ਉੱਠਣਾ ਸੀ, ਉਹ ਇਸ ਡਿਬੇਟ ਦੇ ਵਿੱਚ ਨਹੀਂ ਆਏ। ਮੈਂ ਇਹ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਦੋਂ ਇਦਾਂ ਦੇ ਮਾਮਲੇ ਹੁੰਦੇ ਆ ਤੇ ਭਾਜਪਾ ਹਮੇਸ਼ਾ ਚੁੱਪ ਹੋ ਜਾਂਦੀ ਆ ਜਦੋਂ ਸਿੱਖ ਦੀ ਆਇਡੈਂਟੀਟੀ ਦੀ ਗੱਲ ਆਉਂਦੀ ਆ, ਲੇਕਿਨ ਸਿੱਖਾਂ ਦੇ ਹਿਤੈਸ਼ੀ ਹੋਣ ਦਾ ਦਾਅਵਾ ਬੀਜੇਪੀ ਬਹੁਤ ਕਰਦੀ ਆ, ਕਿਵੇਂ ਦੇਖਦੇ ਹੋ?
ਗੱਲ ਇਹ ਹੈ ਬਰਿਆਣਾ ਸਾਹਿਬ, ਹਿਤੈਸ਼ੀ ਕਿੰਨਾ ਕੁ ਨੇ ਉਹ ਤਾਂ ਸਭ ਨੂੰ ਦਿਸ ਪੈਂਦਾ, ਉਹ ਸਿੱਖ ਵੀ ਚੰਗੀ ਤਰ੍ਹਾਂ ਸਮਝਦੇ ਆ ਉਸ ਗੱਲ ਨੂੰ। ਜੇਕਰ ਅਸੀਂ ਆਪਣੇ ਕਿਸਾਨੀ ਮੁੱਦਿਆਂ ਤੇ ਧਰਨਾ ਲਾਉਣੇ ਆ ਤਾਂ ਸਾਨੂੰ ਖਾਲਿਸਤਾਨੀ ਦੱਸਦੇ ਆ, ਵੱਖਵਾਦੀ ਦੱਸਦੇ ਆ। ਅਜੇ ਕੱਲ੍ਹ ਹੀ ਇਹਨਾਂ ਦੀ ਕੰਗਣਾ ਰਣੌਤ ਬਠਿੰਡੇ ਤਰੀਕ ਭੁਗਤ ਕੇ ਗਈ ਹੈ। ਬੀਬੀ ਮਹਿੰਦਰ ਕੌਰ ਵਾਲਾ ਜਿਹੜਾ ਕੇਸ ਸੀ, ਜਿਹਦੇ ਸਾਡੀਆਂ ਬੀਬੀਆਂ ਭੈਣਾਂ ਨੂੰ ਸੌ ਸੌ ਰੁਪਈਏ ਤੇ ਦੱਸਦੀ ਸੀ ਵੀ ਇਹ ਦਿਹਾੜੀ ਤੇ ਆ ਕੇ ਧਰਨਾ ਲਾ ਕੇ ਬੈਠੀਆਂ ਨੇ। ਸੋ ਉੱਥੋਂ ਗੱਲਾਂ ਸਾਰੀਆਂ ਸਾਬਤ ਹੁੰਦੀਆਂ ਨੇ। ਤੇ ਮੈਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸਾਡੇ ਦੇਸ਼ ਦਾ ਜਿਹੜਾ ਘੱਟ ਗਿਣਤੀ ਕਮਿਸ਼ਨ ਹੈ, ਉਹਦੇ ਤੇ ਸਰਦਾਰ ਨੂੰ ਚੇਅਰਮੈਨ ਬਣਾਉਂਦੀ ਹੈ ਬੀਜੇਪੀ। ਪਿਛਲੀ ਵਾਰ ਮਨਜੀਤ ਸਿੰਘ ਰਾਏ ਸੀ ਤੇ ਹੁਣ ਲਾਲਪੁਰਾ ਸਾਹਿਬ ਨੇ। ਇਹਨਾਂ ਦੇ ਪਤਾ ਨਹੀਂ ਕੀ ਜ਼ੁਬਾਨ ਦੇ ਵਿੱਚ ਘੁੰਗਣੀਆਂ ਮੂੰਹ 'ਚ ਪਾਈਆਂ ਹੋਈਆਂ ਨੇ, ਜਦੋਂ ਵੀ ਸਿੱਖਾਂ ਦਾ ਮੁੱਦਾ ਉੱਠਦਾ ਹੈ ਬਿਲਕੁਲ ਚੁੱਪ ਧਾਰ ਜਾਂਦੇ ਆ, ਜਦ ਕਿ ਸਾਡੇ ਦੇਸ਼ ਵੀ ਮੁੱਦੇ ਬਹੁਤ ਉੱਠਦੇ ਆ। ਬੀਤੇ ਸਮੇਂ ਤੱਕ ਮੈਂ ਵੇਖਿਆ ਹੋਣਾ ਕਿ ਕਲਕੱਤੇ ਦੇ ਵਿੱਚ ਇੱਕ ਆਈਪੀਐਸ ਅਧਿਕਾਰੀ ਨੂੰ ਵੀ, ਜਿਹੜਾ ਸਾਡਾ ਸਿੱਖ ਸਰਦਾਰ ਸੀ, ਉਹ ਤੇ ਬੀਜੇਪੀ ਦੇ ਕਾਰਕੁਨਾਂ ਨੇ ਉਹਨੂੰ ਅੱਤਵਾਦੀ ਖਾਲਿਸਤਾਨੀ ਕਹਿ ਕੇ ਪੁਕਾਰਿਆ।
ਸਾਡਾ ਸਾਡਾ ਜਿਹੜਾ ਕਮਿਸ਼ਨ ਹੈ ਚੁੱਪ ਕਰਕੇ ਬੈਠ ਜਾਂਦਾ। ਹੁਣ ਜਿਹੜੇ ਅਜਿਹੇ ਮੁੱਦੇ ਨੇ, ਅਜਿਹਾ ਮੁੱਦਿਆਂ ਦੇ ਉੱਤੇ ਜਿਵੇਂ ਰਾਜਸਥਾਨ ਦੀ ਗੱਲ ਆਪਾਂ ਬੀਬੀ ਗੁਰਪ੍ਰੀਤ ਦੀ ਕੀਤੀ ਹੈ, ਹਰਿਆਣੇ ਦੀ ਗੱਲ ਕੀਤੀ ਹੈ, ਇਸ ਤਰ੍ਹਾਂ ਸਾਰੇ ਦੇਸ਼ ਦੇ ਵਿੱਚ ਤੁਸੀਂ ਏਅਰਪੋਰਟ ਦੀ ਗੱਲ ਕੀਤੀ ਹੈ। ਸਾਡਾ ਜਿਹੜਾ ਘੱਟ ਗਿਣਤੀ ਕਮਿਸ਼ਨ ਹੈ ਉਹ ਕਿਸ ਵਾਸਤੇ ਬਣਾਇਆ ਹੈ, ਉਹਦਾ ਫਰਜ਼ ਅਸਲੀ ਕੀ ਹੈਗਾ? ਕਿ ਜਿਵੇਂ ਉਹ ਰਾਸ਼ਟਰ ਪੱਧਰ ਦੇ ਮੁੱਦੇ ਹੱਲ ਕਰਨ ਵਾਸਤੇ ਘੱਟ ਗਿਣਤੀਆਂ ਦੇ ਹੈ, ਉਵੇਂ ਹੀ ਉਹਨਾਂ ਨੂੰ ਜਿਹੜੇ ਵਿਦੇਸ਼ ਵਿੱਚ ਹੈ, ਵਿਦੇਸ਼ ਮੰਤਰਾਲੇ ਦਾ ਸੰਪਰਕ ਕਰਕੇ ਸਾਰੇ ਜਿਹੜੇ ਸਫਾਰਤਖਾਨੇ ਆ, ਸਾਰਿਆਂ ਦੇ ਕੋਲ ਸਾਡੀ ਆਇਡੈਂਟੀਟੀ ਜਿਹੜੀ ਸਿੱਖਾਂ ਦੀ ਹੈ ਉਹ ਪਹੁੰਚਾਉਣੀ ਚਾਹੀਦੀ ਹੈ, ਪਰ ਨਹੀਂ ਹੋ ਰਿਹਾ।
ਹੂੰ
ਇੱਥੇ ਸਿੱਖਾਂ ਦੇ ਨਾਲ ਬੜਾ ਵੱਡਾ ਵਿਤਕਰਾ ਹੈ, ਸਿੱਖ ਆਇਡੈਂਟੀਟੀ ਨੂੰ ਪਿੱਛੇ ਕੀਤਾ ਜਾ ਰਿਹਾ ਹੈ ਕਿ ਸਿੱਖ ਜਿਹੜੇ ਆ ਅੱਜ ਚਲੋ ਗੁਰੂ ਸਾਹਿਬ ਜੀ ਦਾ ਸਿਧਾਂਤ ਲੈ ਕੇ ਸਿੱਖ ਨੇ, ਭਾਵੇਂ ਉਹ ਕਲਾਕਾਰੀ ਦੇ ਰੂਪ ਦੇ ਵਿੱਚ ਹੈ, ਭਾਵੇਂ ਕੋਈ ਰਾਜਨੀਤਿਕ ਦੇ ਰੂਪ ਦੇ ਵਿੱਚ ਹੈ, ਭਾਵੇਂ ਉਹ ਕੋਈ ਉਦਯੋਗਪਤੀ ਦੇ ਰੂਪ ਦੇ ਵਿੱਚ ਹੈ, ਅੱਜ ਸਿੱਖਾਂ ਦਾ ਜਿਹੜਾ ਡੰਕਾ ਹੈ ਪੂਰੀ ਦੁਨੀਆ 'ਚ ਵੱਜ ਰਿਹਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਸਿੱਖ ਪਰਉਪਕਾਰੀ ਨੇ, ਸਿੱਖ ਦਿਆਲਤਾ ਵਾਲੇ ਨੇ, ਸਿੱਖ ਗੁਰੂ ਨੂੰ ਸਿਧਾਂਤ ਮੰਨਣ ਵਾਲੇ ਨੇ।
ਠੀਕ
ਇਹ ਗੱਲਾਂ ਜਿਹੜੀਆਂ ਸਰਕਾਰ ਨੂੰ ਨਹੀਂ ਪਸੰਦ ਸ਼ਾਇਦ ਹੋਣੀਆਂ ਚਾਹੀਦੀਆਂ, ਇਹ ਨਹੀਂ ਹੋਣਗੀਆਂ ਜਿਹੜੀਆਂ ਸਾਡੇ ਇਹ ਮੁੱਦਿਆਂ ਨੂੰ ਨਹੀਂ ਉਠਾਉਂਦੇ। ਨਹੀਂ ਤੇ ਸਰਕਾਰ ਨੂੰ ਤਾਂ ਬੜੇ ਵੱਡੇ ਪੱਧਰ ਦਾ ਅਸੀਂ ਬੜੇ ਚਿਰ ਦੀ ਮੰਗ ਕਰਦੇ ਆ ਰਹੇ ਹਾਂ ਕਿ ਇਹਦਾ ਇੱਕ ਬਕਾਇਦਾ ਸਰਕੂਲਰ ਜਿਹੜਾ ਜਾਰੀ ਕੀਤਾ ਜਾਵੇ ਕਿ ਜਿਹੜਾ ਧਾਰਾ ਪੱਚੀ ਦੇ ਵਿੱਚ ਸਿੱਖਾਂ ਨੂੰ ਕਿਰਪਾਨ ਪਾਉਣ ਦੀ ਮਾਨਤਾ ਦਿੱਤੀ ਗਈ ਆ ਭਾਰਤ ਦੇ ਕਾਨੂੰਨ ਨੇ।
ਠੀਕ ਹੈ,
ਜੇ ਅਸੀਂ ਕਾਨੂੰਨੀ ਤੌਰ ਤੇ ਵੇਖ ਲਈਏ, ਜੇ ਅਸੀਂ ਸਮਾਜਿਕ ਪੱਧਰ ਤੇ ਵੇਖੀਏ, ਸੰਵਿਧਾਨਕ ਪੱਧਰ ਤੇ ਵੇਖੀਏ, ਤੇ ਇਸ ਦੇਸ਼ ਦੇ ਜਿਹੜੇ ਸੱਤਾਧਾਰੀ ਲੋਕ ਅੱਜ ਆਨੰਦ ਮਾਣ ਰਹੇ ਨੇ ਸੱਤਾ ਦਾ, ਇਹ ਸੱਤਾ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਨੇ, ਪਰ ਇਹ ਲੋਕ ਸਮਝਦੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਇਸ ਕਰਕੇ ਜਿਹੜੇ ਉੱਥੇ ਦੇ ਜਿਹੜੇ ਲੋਕ ਨੇ, ਜਿਹੜੇ ਬਾਹਰ ਦੇ ਲੋਕ ਨੇ, ਹੋ ਸਕਦਾ ਉਹਨਾਂ ਨੂੰ ਸਾਡੀ ਸੱਭਿਅਤਾ ਬਾਰੇ ਘੱਟ ਗਿਆਨ ਹੋਵੇ, ਕਿਉਂਕਿ ਅਸੀਂ ਘੱਟ ਗਿਣਤੀ 'ਚ ਥੋੜ੍ਹੇ, ਅਸੀਂ ਸਾਡਾ ਗਿਆਨ ਬਹੁਤ ਬਹੁਤੇ ਲੋਕਾਂ ਨੂੰ ਨਹੀਂ ਹੋ ਸਕਦਾ। ਇਸ ਕਰਕੇ ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਲੋਕਾਂ ਤੱਕ, ਉਹਨਾਂ ਦੇਸ਼ਾਂ ਤੱਕ ਸਾਡਾ ਹਰ ਵਰਗ ਦਾ ਇੱਕ ਏਜੰਡਾ ਜਾਣਾ ਚਾਹੀਦਾ, ਕਿਉਂਕਿ ਮੁਸਲਿਮ ਬਹੁਤ ਗਿਣਤੀ ਨੇ, ਉਹਨਾਂ ਦੀ ਪਹਿਚਾਣ ਲੋਕਾਂ 'ਚ ਹੈ, ਹਿੰਦੂ ਵੀਰ ਵੀ ਬਹੁਤ ਗਿਣਤੀ ਵਿੱਚ ਨੇ, ਈਸਾਈ ਵੀ ਬਹੁਤ ਗਿਣਤੀ 'ਚ ਨੇ, ਅਸੀਂ ਬਿਲਕੁਲ ਥੋੜ੍ਹੇ ਹਾਂ।
ਠੀਕ ਠੀਕ ਆ, ਠੀਕ ਹੈ, ਠੀਕ
ਸਾਡੀ ਪਹਿਚਾਣ ਜਿਹੜੀ ਹੈ ਉਹਦੇ ਬਾਰੇ ਦੱਸਣਾ ਸਾਡੀ ਸਰਕਾਰ ਦਾ ਮੁੱਢਲਾ ਫਰਜ਼ ਹੈ ਤੇ ਹਰ ਦੇਸ਼ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ ਤੇ ਉੱਥੋਂ ਦੇ ਪ੍ਰਸ਼ਾਸਨ ਤੱਕ ਗੱਲ ਪਹੁੰਚਣੀ ਚਾਹੀਦੀ ਹੈ।
ਠੀਕ ਆ, ਠੀਕ ਆ, ਠੀਕ ਆ। ਆਪਣੇ ਗਿੱਲ ਸਾਹਿਬ, ਕਿਉਂਕਿ ਮਾਮਲਾ ਇਹ ਪੰਜਾਬੀ ਗਾਇਕੀ ਨਾਲ ਵੀ ਜੁੜਿਆ, ਇੱਕ ਧਾਰਮਿਕ ਮੁੱਦਾ ਵੀ ਆ, ਲੇਕਿਨ ਇੱਕ ਗਾਇਕ ਦੀ ਭੂਮਿਕਾ ਅਜਿਹੇ ਦੇ ਵਿੱਚ ਕੀ ਹੋਣੀ ਚਾਹੀਦੀ ਆ? ਔਰ ਜਦੋਂ ਹੁਣ ਕਿਉਂਕਿ ਇਹ ਹੌਲੀ ਹੌਲੀ ਵਿਵਾਦ ਦਾ ਰੂਪ ਧਾਰਨ ਕਰ ਰਿਹਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਿਆਨ ਦਿੱਤਾ, ਅਜਿਹੇ ਦੇ ਵਿੱਚ ਇੱਕ ਗਾਇਕ ਦੀ, ਦਿਲਜੀਤ ਦੋਸਾਂਝ ਦੀ ਕੀ ਭੂਮਿਕਾ ਹੋਣੀ ਚਾਹੀਦੀ ਆ?
ਭੂਮਿਕਾ ਤਾਂ ਜੀ ਇਹੀ ਕਹਿ ਸਕਦੇ ਹਾਂ ਆਪਾਂ, ਮੈਨੂੰ ਦਿਲਜੀਤ ਦੋਸਾਂਝ ਵੀਰੇ ਦਾ ਤਾਂ ਇਦਾਂ ਹੀ ਲੱਗਦਾ ਵੀ ਉਹਨਾਂ ਨੇ ਇਸ ਚੀਜ਼ ਦਾ ਪਹਿਲਾਂ ਉਹਨਾਂ ਨੂੰ ਪਤਾ ਨਹੀਂ ਹੋਣਾ। ਜੇ ਹੁਣ ਇਹ ਇਹ ਚੀਜ਼ ਉਹਨਾਂ ਦੇ ਨੌਲੇਜ ਚ ਆਈ ਆ, ਉਹ ਆਪ ਇਸੇ ਗੱਲ ਨੂੰ ਇਹੀ ਗੱਲ ਕਹਿਣਗੇ ਵੀ ਇਹ ਚੀਜ਼ ਦਾ ਕੋਈ ਨਾ ਕੋਈ ਜਾਂ ਤਾਂ ਕਾਨੂੰਨ ਬਣਨਾ ਚਾਹੀਦਾ ਵੀ ਕਿਤੇ ਵੀ ਅਵੇਅਰ ਕੀਤਾ ਜਾਵੇ ਬਾਹਰਲੀਆਂ ਕੰਟਰੀਆਂ ਵਾਲੇ ਲੋਕਾਂ ਨੂੰ ਵੀ ਬਈ ਸਾਡਾ ਇੱਕ ਜੀ ਅਲਾ- ਅਲੱਗ ਧਰਮ ਆ ਸਾਡਾ ਖੁਦ ਦਾ, ਸਾਡੇ ਧਾਰਮਿਕ ਚਿੰਨ੍ਹ ਆ, ਇਹ ਇਹ ਚੀਜ਼ਾਂ ਸਾਨੂੰ ਪਹਿਨਣੀਆਂ ਹੀ ਪੈਣੀਆਂ, ਠੀਕ ਆ।
ਹਾਂ
ਇਹ ਚੀਜ਼ਾਂ ਤੋਂ ਅਵੇਅਰਨੈਸ ਵੀ ਜ਼ਰੂਰੀ ਹੈ ਜੀ। ਤੇ ਬਾਕੀ ਜਿਹੜੀਆਂ ਗੱਲਾਂ ਇੱਥੋਂ ਮੇਨ ਮੁੱਦਾ ਤਾਂ ਜੀ ਆਪਣੇ ਇੱਥੋਂ ਚੱਲਣਾ, ਜਾਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕਿਸੇ ਵੱਲੋਂ ਆਪਣੇ ਵੀ ਧਾਰਮਿਕ ਸੰਸਥਾ ਵੱਲੋਂ ਜਾਂ ਇਹਨਾਂ ਵੱਲੋਂ ਵੀ ਕੋਈ ਕਾਨੂੰਨ ਬਣਾਇਆ ਜਾਵੇ, ਵੀ ਕੋਈ ਸਰਕਾਰ ਵੱਲੋਂ ਬਣਾਇਆ ਜਾਵੇ। ਜਿਹੜੀ ਦੂਜੀ ਗੱਲ ਤੁਸੀਂ ਬੀਜੇਪੀ ਵਾਲੀ ਆਹ ਕੀਤੀ ਸੀ ਵੀ ਬੀਜੇਪੀ ਕਹਿ ਰਹੇ ਆ ਵੀ ਸਿੱਖਾਂ ਖਾਤਰ ਅਸੀਂ ਇੰਨਾ ਕੁਛ ਕੀਤਾ। ਗੱਲ ਇਹ ਹੈ ਜੀ, ਜਦੋਂ ਰਾਜਾ ਹੁੰਦਾ ਨਾ, ਜਿਹੜਾ ਰਾਜਾ ਰਾਜਾ ਪ੍ਰਜਾ ਜਿਹੜੀ ਪ੍ਰਜਾ ਫਿਰ ਇੱਕ ਧਰਮ ਦੀ ਨਹੀਂ ਹੁੰਦੀ, ਪ੍ਰਜਾ ਸਾਰੇ ਧਰਮਾਂ ਦੀ ਹੁੰਦੀ ਆ, ਕੀ ਹਿੰਦੂ, ਕੀ ਮੁਸਲਮਾਨ, ਕੀ ਸਿੱਖ।
ਜੀ।
ਇਹ ਰਾਜੇ ਨੂੰ ਚਾਹੀਦਾ ਵੀ ਸਾਰੇ ਜੇ ਬਹੁਮਤ ਦੇ ਵਿੱਚ ਜਦੋਂ ਰਾਜ ਜਿਹਨੇ ਕਰਨਾ ਹੋਵੇ ਵੀ ਉਹਨੂੰ ਸਾਰਿਆਂ ਨੂੰ ਹੀ ਖੁਸ਼ ਵੀ ਖੁਸ਼ ਰੱਖਣਾ ਪੈਂਦਾ। ਇਹ ਨਹੀਂ ਮਤਲਬ ਵੀ ਇੱਕ ਦਾ ਆਪਾਂ ਜ਼ਿਆਦਾ ਕਰੀ ਜਾਈਏ, ਇੱਕ ਦਾ ਘੱਟ ਕਰੀ ਜਾਈਏ।
ਹੂੰ।
ਜੇ ਹੁਣ ਦੇਖਿਆ ਜਾਵੇ ਵੀ ਜਿੱਦਾਂ ਆਪਣੀਆਂ ਠੇਸ ਪਹੁੰਚਦੀ ਹੈ ਸਾਡੇ ਧਾਰਮਿਕ ਜਾਂ ਕੋਈ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ, ਜਾਂ ਕੋਈ ਆਹ ਜਿਹੜੀ ਹੁਣ ਘਟਨਾ ਤੁਸੀਂ ਦੱਸ ਰਹੇ ਹੋ ਇਹ ਹੋ ਗਈ, ਸਿੱਖਾਂ ਦੇ ਦਿਲ ਜਿਹੜੇ ਆ ਵਲੂੰਧਰੇ ਜਾਂਦੇ ਆ ਇਹਨਾਂ ਚੀਜ਼ਾਂ ਨਾਲ, ਕਿਉਂਕਿ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਇਹ ਚੀਜ਼ਾਂ। ਮੈਂ ਕਹਿੰਦਾ ਜੇ ਹੁਣ ਆਪਾਂ ਇੰਨੇ ਐਡਵਾਂਸ ਹੋ ਗਏ ਆ, ਇੱਥੋਂ ਤੱਕ ਪਹੁੰਚ ਗਏ ਆ, ਸਾਰਾ ਕੁਝ ਸੋਸ਼ਲ ਮੀਡੀਆ ਤੇ ਹੁਣ ਵੀ ਆਪਾਂ ਬੈਠੇ ਆ, ਇਹ ਚੀਜ਼ ਦਾ ਵੀ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਵੇ। ਪਹਿਲਾਂ ਵਾਲੀ ਤਾਂ ਗੱਲ ਰਹੀ ਨਹੀਂ ਹੈਗੀ ਜੀ ਵੀ ਸਾਰਿਆਂ ਨੂੰ ਅਵੇਅਰ, ਪਹਿਲੀ ਗੱਲ ਤਾਂ ਦੁਨੀਆ ਸਾਰੀ ਅਵੇਅਰ ਹੀ ਹੈ ਜਿੱਥੋਂ ਤੱਕ ਸਿੱਖ।
ਨਹੀਂ, ਪਰ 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 ਗਿੱਲ ਸਾਹਿਬ ਗਿੱਲ ਸਾਹਿਬ ਕਾਨੂੰਨ ਭਾਰਤ ਵਿੱਚ ਬਣ ਸਕਦਾ, ਬਾਹਰਲੇ ਆਪਣੇ ਉਹਨਾਂ ਦੇ ਕਾਨੂੰਨ ਆ, ਉੱਥੇ ਵੀ ਜਾ ਕੇ ਪੰਜਾਬੀ ਜਿਹੜਾ ਸ਼ੋਅ ਕਰ ਰਿਹਾ ਉਹਦੀ ਵੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਕਿ ਜੇ ਅਜਿਹੀ ਗੱਲ ਆਉਂਦੀ ਆ ਤੇ ਉਹਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਦਿਲਜੀਤ ਦੋਸਾਂਝ ਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਸੀ।
ਹਾਂਜੀ, ਮੈਂ ਉਹੀ ਤਾਂ ਗੱਲ ਕਹਿ ਰਿਹਾ ਜੀ ਵੀ ਖਿਆਲ ਬਈ ਉਹ ਉਧਰਲੀ ਕੰਟਰੀ ਦੇ ਹਿਸਾਬ ਨਾਲ ਦੇਖਿਆ ਜਾਵੇ ਜੀ, ਜੇ ਉਹਨਾਂ ਨੇ ਆਪਦੇ ਹਿਸਾਬ ਨਾਲ ਸੇਫਟੀ ਮੰਨੀ ਆ ਨਾ, ਆਪਾਂ ਆਪਾਂ ਆਪਦੇ ਧਰਮ ਦਾ ਸਤਿਕਾਰ ਕਰਦੇ ਆ, ਆਪਾਂ ਨੂੰ ਪਤਾ ਵੀ ਸਾਡੇ ਧਰਮ ਦੇ ਵਿੱਚ ਸਾਡੇ ਕਕਾਰਾਂ ਦੀ, ਸਾਡੇ ਗੁਰੂ ਮਹਾਰਾਜ ਨੇ ਸਾਨੂੰ ਕੀ ਕੀ ਦੱਸਿਆ ਹੋਇਆ, ਸਾਨੂੰ ਪਤਾ ਉਹ ਚੀਜ਼ ਦੀ ਫੀਲਿੰਗ।
ਹਾਂ,
ਪਰ ਉਹ ਜਿਹੜਾ ਜਿਹੜੀ ਉਧਰਲੀ ਗਵਰਨਮੈਂਟ ਆਈ, ਉਹਨਾਂ ਨੇ ਤਾਂ ਇੱਕ ਬਈ ਇਹ ਚੀਜ਼ ਤੋਂ ਸੇਫਟੀ ਪਰਪਸ ਰੱਖਿਆ ਨਾ ਵੀ ਅੰਦਰ ਕੋਈ ਤਿੱਖੀ ਚੀਜ਼ ਚੱਲ ਜੂਗੀ ਵੀ ਕਿਸੇ ਦੇ ਵੱਜ ਨਾ ਜਾਵੇ।
ਠੀਕ ਹੈ, ਠੀਕ ਹੈ, ਠੀਕ
ਪਰ ਗੱਲ ਕੀ ਹੈ ਵੀ ਉਹਨਾਂ ਦੇ ਹਿਸਾਬ ਨਾਲ ਜੇ ਕੰਟਰੀ ਦੇ ਹਿਸਾਬ ਨਾਲ ਦੇਖਿਆ ਜਾਵੇ ਉਹ ਵੀ ਸਹੀ ਆ, ਪਰ ਆਪਾਂ ਨੂੰ ਪਤਾ ਵੀ ਸਾਡੇ ਕਕਾਰਾਂ ਦੀ ਕੀ ਅਹਿਮੀਅਤ ਆ।
ਠੀਕ ਆ। ਅ ਮਨਿੰਦਰ ਜੀ, ਜਿਵੇਂ ਕਕਾਰਾਂ ਦੀ ਅਹਿਮੀਅਤ ਦੀ ਗੱਲ ਕੀਤੀ ਗਿੱਲ ਸਾਹਿਬ ਨੇ, ਖੈਰ ਹੁਣ ਬਹੁਤ ਦੁਨੀਆ ਦੇ ਵਿੱਚ ਸਿੱਖਾਂ ਦੀ ਬਹੁਤਾਂਤ ਦੇਖਣ ਨੂੰ ਮਿਲਦੀ ਆ, ਅਮਰੀਕਾ, ਕੈਨੇਡਾ, ਅਮਰੀਕਾ ਜਾਂ ਹੋਰ ਸਾਰੇ ਕੰਟਰੀ ਅਜਿਹੇ ਨੇ ਜਿੱਥੇ ਸਿੱਖ ਨੇ, ਮੈਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ।
ਹਾਂਜੀ।
ਤਾਂ ਅਜਿਹੇ ਦੇ ਵਿੱਚ ਜਿਹੜੀ ਤੁਹਾਡੀ ਫਿਲਮ ਇੰਡਸਟਰੀ ਆ ਜਾਂ ਗਾਇਕ ਇੰਡਸਟਰੀ ਆ, ਉਹਦੀ ਕੀ ਭੂਮਿਕਾ ਲੈ ਜਾਂ ਰਹਿ ਜਾਂਦੀ ਆ ਜਦੋਂ ਇਦਾਂ ਦੇ ਮਸਲੇ ਆਉਂਦੇ ਆ? ਕਿਉਂਕਿ ਜਿੱਥੇ ਇਹ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਤੇ ਸਿੱਖਾਂ ਦਾ ਬਹੁਤ ਗਹਿਰਾ ਰਿਸ਼ਤਾ ਆ। ਭਾਵੇਂ ਕਿ ਧਾਰਮਿਕ ਤੌਰ ਦੇ ਉੱਤੇ ਇੱਕ ਦੂਜੇ ਦੇ ਆਹਮੋ ਸਾਹਮਣੇ ਖੜੇ ਹੋਣ, ਪਰ ਸੱਭਿਆਚਾਰ ਤੌਰ ਦੇ ਉੱਤੇ ਬੇਹੱਦ ਗੂੜਾ ਰਿਸ਼ਤਾ ਆ ਸਿੱਖ ਸਮਾਜ ਦਾ ਵੀ ਤੇ ਪੰਜਾਬੀ ਸੱਭਿਆਚਾਰ ਦਾ ਵੀ। ਤੇ ਅਜਿਹੇ ਦੇ ਵਿੱਚ ਕਿੱਥੇ ਜਿਹੜੀ ਆ ਉਹ ਇੱਕ ਇੱਕੋ ਜਿਹੀ ਪਹੁੰਚ ਅਪਣਾਉਣ ਦੀ ਲੋੜ ਆ, ਉਹਦੇ ਲਈ ਪੰਜਾਬੀ ਇੰਡਸਟਰੀ ਤੇ ਪੰਜਾਬੀ ਗਾਇਕਾਂ ਨੂੰ ਕੀ ਕਰਨਾ ਚਾਹੀਦਾ?
ਬਰਿਆਣਾ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਸਾਡੇ ਬਾਈ ਗਿੱਲ ਮਾਣੂਕੇ ਦੱਸ ਰਹੇ ਸੀ, ਮੇਰੇ ਮਨ ਦੇ ਵਿੱਚ ਵਲਵਲੇ ਉੱਠ ਰਹੇ ਸੀ ਕਿ ਮੈਂ ਇਸ ਵਿਸ਼ੇ ਤੇ ਬੋਲਾਂ, ਔਰ ਨੈਚੁਰਲੀ ਤੁਸੀਂ ਕੁਦਰਤੀ ਉਹੀ ਕੀਤਾ ਹੈਗਾ।
ਹੂੰ
ਇਸ ਦੇ ਉੱਤੇ ਜਿਹੜੇ ਸਾਡੇ ਜਿਹੜਾ ਸਾਡਾ ਉਪਰਾਲਾ ਬਣਦਾ ਹੈਗਾ ਵਾ, ਉਹ ਅਸੀਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਹੀ ਕਰ ਚੁੱਕੇ ਹਾਂ, ਜਿਹੜੀ ਕਿ ਅਸੀਂ ਆਪਣੀ ਜਿਹੜੀ ਧਾਰਮਿਕ ਜਿਹੜੀ ਚਿੰਨ੍ਹ ਨੇ, ਅਸੀਂ ਉਹਨਾਂ ਦੀ ਆਇਡੈਂਟੀਫਾਈ ਕਰਾਉਣਾ ਅਸੀਂ ਉਹ ਸਾਡਾ ਫਰਜ਼ ਬਣਦਾ ਤੇ ਬਣਦਾ ਸੀਗਾ।
ਹੂੰ
ਅਸੀਂ ਉਹਦੇ ਤੇ ਫਿਲਮ ਬਣੀ ਸੀਗੀ ਇਨਸਾਨੀਅਤ ਅਭੀ ਬਾਕੀ ਹੈ, ਪੰਜ ਕੁ ਮਿੰਟ ਦੀ ਸੀਗੀ। ਜਦੋਂ WhatsApp ਚੱਲਿਆ ਸੀ, ਬਹੁਤ ਵਾਇਰਲ ਹੋਈ ਸੀਗੀ ਮੇਰੀ ਉਹ ਵੀਡੀਓ, ਜਿਹਦੇ ਵਿੱਚ ਹਿੰਦੂ ਫੈਮਿਲੀ ਨੂੰ ਪਾ ਕੇ ਆਟੋ ਡਰਾਈਵਰ ਦਾ ਮੇਰਾ ਕਰੈਕਟਰ ਸੀਗਾ ਤੇ ਉਹਨੂੰ ਮੈਂ ਉਹ ਚੋਂ ਬਚਾਉਣਾ, ਉਹ ਡੁੱਬਣ ਲੱਗਾ ਵਾ। ਉਹਦੇ ਵਿੱਚ ਜਾਣੀ ਕਿ ਜਿਹੜੀ ਗੱਲ ਸ਼ੁਰੂਆਤ ਤੁਸੀਂ ਕੀਤੀ ਹੈਗੀ ਹੈ ਕਿਰਪਾਨ ਦੀ, ਕਿਰਪਾਨ ਜਦੋਂ ਮੇਰੇ ਪਾਈ ਹੁੰਦੀ ਬੈਠੇ, ਉਹਦੀ ਵਾਈਫ ਕਹਿੰਦੀ ਹੈ ਵੀ ਇਹ ਉਹ ਨਾ ਹਿੰਦੀ ਚ ਡੱਬ ਕੀਤੀ ਸੀ, ਕਿਉਂਕਿ ਪੂਰੇ ਇੰਡੀਆ ਵਾਲਿਆਂ ਨੂੰ ਪਤਾ ਲੱਗ ਜੇ ਇਹ ਸਾਡੇ ਧਾਰਮਿਕ ਚਿੰਨ੍ਹ ਦਾ ਮਨਸ਼ਾ ਕੀ ਹੈ, ਨਿਸ਼ਾਨਾ ਕੀ ਹੈ।
ਹੂੰ ਹੂੰ ਹੂੰ
ਉਹ ਕਹਿੰਦੀ ਵੀ ਇਹ ਡਰਾਈਵਰ ਲੁੱਟੂਗਾ ਆਪਾਂ ਨੂੰ, ਇਹਨੇ ਘੱਟ ਪੈਸੇ ਲਏ ਆ। ਹਿੰਦੀ 'ਚੋਂ ਗੱਲਬਾਤ ਕਰ ਰਹੀ ਸੀਗੀ, ਕਿਉਂਕਿ ਇਹਦੇ ਕੋਲੇ ਚਾਕੂ ਹੁੰਦੀ, ਉਹ ਇਹਨੂੰ ਚਾਕੂ ਦੱਸ।
ਹੂੰ ਹੂੰ
ਜਦੋਂ ਉਹਨੂੰ ਉਹ ਡਿੱਗ ਪੈਂਦਾ ਨਦੀ ਦੇ ਵਿੱਚ, ਮੈਂ ਉਹਨੂੰ ਬਚਾਉਣਾ ਉਹਦੀ ਪੱਗ ਸੱਟ ਕੇ, ਤੇ ਮੈਂ ਜਾ ਕੇ ਜਦੋਂ ਉਹਨੂੰ ਉਤਾਰਦਾ, ਉਹ ਜਾਣ ਲੱਗਦੇ ਪੈਸੇ ਦੇ। ਫਿਰ ਮੈਂ ਉਹਨੂੰ ਕਹਿੰਦਾ ਵੀ ਭੈਣ ਜੀ, ਇਹ ਜਿਹਨੂੰ ਤੁਸੀਂ ਚਾਕੂ ਦੱਸ ਰਹੇ ਨੇ, ਇਹ ਚਾਕੂ ਨਹੀਂ, ये मेरे गुरु की दी हुई बख्शिश है जो गरीबों और मजलूमों की रक्षा करने के लिए है। ਇਹ ਸੀਗਾ ਬਹੁਤ ਤੇ ਔਰ ਇੰਡੀਆ ਦੇ ਵਿੱਚ ਵਾਇਰਲ ਹੋਈ। ਮੈਨੂੰ ਨਹੀਂ ਲੱਗਦਾ ਇਸ ਤੋਂ ਇਸ ਤੋਂ ਉੱਪਰ ਕੋਈ ਯਾਨੀ ਕਿ ਇਹ ਉਹ ਇਹ ਫਿਲਮ ਬਣੀ ਹੋਊਗੀ। ਤੇ ਅਸੀਂ ਆਪਦੇ ਇਸ ਮਨਸ਼ੇ ਦੇ ਵਿੱਚ ਕਾਮਯਾਬ, ਅਸੀਂ ਆਪਦਾ ਧਾਰਮਿਕ ਚੈਨਲ ਨੂੰ ਉਹਨੂੰ ਪਛਾਣ ਦੇਣ ਦੀ ਕੋਸ਼ਿਸ਼ ਕੀਤੀ ਆ।
ਕਿਤੇ ਨਾ ਕਿਤੇ
ਹੁਣ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀ ਜਿਹੜੇ ਬਤੌਰ ਐਕਟਰ, ਬਤੌਰ ਪ੍ਰੋਡਿਊਸਰਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਹੋ ਜਿਹੀਆਂ ਫਿਲਮਾਂ ਨੂੰ, ਇਹੋ ਜਿਹੀਆਂ ਕਹਾਣੀਆਂ ਨੂੰ ਅੱਗੇ ਲੈ ਕੇ ਆਉਣ। ਯਾਨੀ ਅਸੀਂ ਇਹ ਫਿਲਮਾਂ ਬਣਾਵਾਂਗੇ ਪਤਾ ਲੱਗੂਗਾ।
ਹਾਂ, ਫਿਲਮ ਦੇ ਵਿੱਚ ਹਾਂ ਫਿਰ ਮਤਲਬ ਠੀਕ ਆ, ਕਮਰਸ਼ੀਅਲ ਫਿਲਮਾਂ ਹੈਗੀਆਂ, ਉਹਦੇ ਵਿੱਚ ਕੁਝ ਅਜਿਹਾ ਮੈਸੇਜ ਦਿੱਤਾ ਜਾ ਸਕਦਾ ਬੜੇ ਥੋੜੇ ਸਮੇਂ ਦੇ ਵਿੱਚ, ਕੋਈ ਇਦਾਂ ਦਾ ਕਰੈਕਟਰ ਦੇ ਤੌਰ ਦੇ ਉੱਤੇ ਦਿੱਤਾ ਜਾ ਸਕਦਾ, ਡਾਇਲੌਗ ਦੇ ਤੌਰ ਦੇ ਉੱਤੇ ਦਿੱਤਾ ਜਾ ਸਕਦਾ, ਜਿਹੜਾ ਦੁਨੀਆ ਦੇ ਵਿੱਚ ਸਿੱਖਾਂ ਦੀ ਆਇਡੈਂਟੀਟੀ ਨੂੰ ਦਰਸਾ ਸਕੇ। ਸੋ ਸੰਧੂ ਸਾਹਿਬ, ਮੇਰਾ ਜਾਂਦੇ ਜਾਂਦੇ ਤੁਹਾਨੂੰ ਸਵਾਲ ਇਹ ਆ ਕਿ ਜਿਹੜਾ ਇੱਥੇ ਆਣ ਕੇ ਪ੍ਰੋਬਲਮ ਆ ਜਾਂਦੀ, ਜਿਹੜੀ ਮੈਂ ਪਹਿਲਾਂ ਵੀ ਗੱਲ ਕਹੀ ਆ ਕਿ ਪੰਜਾਬੀ ਸੱਭਿਆਚਾਰ ਤੇ ਸਿੱਖ ਕਲਚਰ ਦੇ ਵਿੱਚ ਫਰਕ ਆ, ਔਰ ਉਹਦੇ ਵਿੱਚ ਕਈ ਵਾਰੀ ਪੰਜਾਬੀ ਗਾਇਕ ਵੀ ਫਿਸ ਪਿਸ ਜਾਂਦਾ ਤੇ ਆਮ ਸਧਾਰਨ ਵਿਅਕਤੀ ਵੀ ਪਿਸ ਜਾਂਦਾ। ਹੁਣ ਜਿਵੇਂ ਸਵਾਲ ਇਹ ਉੱਠਿਆ ਸੀ ਕਿ ਜੇ ਅੰਮ੍ਰਿਤਧਾਰੀ ਸਿੱਖ ਆ ਉਹ ਉੱਥੇ ਕਿਉਂ ਗਏ, ਲੇਕਿਨ ਜੇਕਰ ਪੰਜਾਬੀ ਸੱਭਿਆਚਾਰ ਦੀ ਗੱਲ ਕਰੀ ਜਾਵੇ ਤਾਂ ਪੰਜਾਬੀ ਸੱਭਿਆ ਬੜਾ ਅਮੀਰ ਵਿਰਸਾ ਆ, ਔਰ ਉੱਥੇ ਫਿਰ ਬੈਲੈਂਸ ਬਣਾਉਣਾ ਬੜਾ ਔਖਾ ਹੁੰਦਾ। ਅੰਮ੍ਰਿਤਧਾਰੀ ਸਿੱਖ ਦਾ ਵੀ ਦਿਲ ਕਰਦਾ ਕਿ ਉਹ ਪੰਜਾਬੀ ਦੇ ਗਾਣੇ ਸੁਣੇ, ਪੰਜਾਬੀ ਦੇ ਗੀਤ ਸੁਣੇ, ਕਹਾਣੀਆਂ ਸੁਣੇ, ਇਦਾਂ ਦੇ ਪ੍ਰੋਗਰਾਮ ਦੇਖੇ, ਪਰ ਕਿੱਥੇ ਆਣ ਕੇ ਪ੍ਰੋਬਲਮ ਜਿਹੜੀ ਆ, ਇਹਨੂੰ ਕਿੱਦਾਂ ਇੱਕ ਸਿੱਖ ਨੂੰ ਤੌਰ ਦੇ ਉੱਤੇ ਕਿੱਦਾਂ ਭੂਮਿਕਾ ਨਿਭਾਉਣੀ ਚਾਹੀਦੀ ਆ?
ਬਰਿਆਨਾ ਸਾਹਿਬ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ। ਦੇਖੋ, ਦਿਲਜੀਤ ਦੋਸਾਂਝ ਇੱਕ ਵਰਲਡ ਦੇ ਵਿੱਚ ਇੱਕ ਇਹੋ ਜਿਹਾ ਪੰਜਾਬੀ ਸਿੰਗਰ ਹੈ ਕਿ ਜਿਹਨੂੰ ਹਰ ਲੈਂਗੁਏਜ ਦਾ ਬੱਚਾ, ਵੱਡਾ ਛੋਟਾ, ਹਰ ਫੋਲੋ ਕਰਦਾ ਹੈ। ਉਹ ਇਹਦੀ ਦਸਤਾਰ ਨੂੰ ਫੋਲੋ ਕਰਦਾ ਹੈ।
ਜੀ
ਕਿੱਡਾ ਸੋਹਣਾ ਹੋਵੇ ਜੇ ਕਿਤੇ ਕਿਸੇ ਜਿਹੜੇ ਸ਼ੋਅ ਕਰਦੇ ਆ, ਜਿਵੇਂ ਤੁਸੀਂ ਦੱਸਿਆ ਵੀ ਇਸ ਚੀਜ਼ ਨੂੰ ਜਿਹੜਾ ਸਾਡਾ ਸਿੱਖੀ ਸਿਧਾਂਤ ਹੈ ਜਾਂ ਸਿੱਖ ਸਾਡੇ ਚਿੰਨ੍ਹ ਆ, ਉਹਨਾਂ ਬਾਰੇ ਕਿਵੇਂ ਜਾਣੂ ਕਰਾਇਆ ਜਾ ਸਕੇ।
ਜੀ
ਜਿਵੇਂ ਸਾਡੇ ਪੰਜਾਬੀ ਦੀ ਇੱਕ ਮੂਵੀ ਡਾਇਰੈਕਟਰ ਬੈਠੇ, ਉਹਨਾਂ ਨੇ ਦੱਸਿਆ ਕਿ ਉਹ ਛੋਟੀਆਂ ਛੋਟੀਆਂ ਮੂਵੀਆਂ ਬਣਾ ਕੇ ਇਸ ਤਰ੍ਹਾਂ ਜਾਣੂ ਕਰਾਉਂਦੇ ਰਹਿੰਦੇ ਆ। ਜਦੋਂ ਕਿ ਉਹ ਵੱਡੇ ਵੱਡੇ ਸਟੇਜਾਂ ਤੇ ਸ਼ੋਅ ਕਰਦੇ ਆ, ਕਿੰਨਾ ਸੋਹਣਾ ਹੋਵੇ ਉੱਥੇ ਜੇ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਇੱਕ ਸਿੱਖੀ ਨਾਲ ਜਿਸ ਤਰ੍ਹਾਂ ਸਾਡਾ ਪੰਜਾਬੀ ਭਾਈਚਾਰਾ ਜੁੜਿਆ ਜਾਂ ਸਾਡੀ ਸਿੱਖ ਜਿਹੜੀ ਹੈਗੀ ਆ ਸੱਭਿਅਤਾ ਜੁੜੀ ਹੋਈ ਹੈ, ਜੇ ਉਹ ਵੀ ਥੋੜੀ ਥੋੜੀ ਹਰ ਸ਼ੋਅ ਦੇ ਉੱਤੇ ਬਿਆਨ ਰਹਿਣ ਤਾਂ ਬਹੁਤ ਵਧੀਆ ਗੱਲ ਹੋਵੇ। ਦੂਜੀ ਗੱਲ ਹੈ ਵੀ ਉਹ ਜਿਹੜੇ ਤੁਸੀਂ ਕਹਿੰਦੇ ਵੀ ਅੰਮ੍ਰਿਤਧਾਰੀ ਲੈਣ ਕੀ ਗਏ, ਦੇਖੋ ਜਿੱਦਾਂ ਤੁਸੀਂ ਕਿਹਾ ਕਿ ਹਰ ਬੰਦੇ ਦੇ ਦਿਲ ਦੇ ਵਿੱਚ ਖੁਸ਼ੀ ਵੀ ਹੁੰਦੀ ਹੈ, ਚਾਅ ਵੀ ਹੁੰਦਾ ਹੈ, ਵਿਰਾਗ ਵੀ ਹੁੰਦਾ ਹੈ। ਇਸੇ ਤਰ੍ਹਾਂ ਹੀ ਹਰ ਪੰਜਾਬੀ ਜਿਹੜਾ ਨਾ, ਜਿਹੜਾ ਮੂਵੀ ਜਿਹੜੇ ਹੀਰੋ ਜਾਂ ਕਲਾਕਾਰ ਹੁੰਦੇ ਵੱਡੇ, ਇਹਨਾਂ ਨੇ ਕਈ ਤਰ੍ਹਾਂ ਦੀਆਂ ਮੂਵੀਆਂ ਡਾਇਰੈਕਟ ਕੀਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਸਿੱਖ ਦਾ ਕਰੈਕਟਰ ਵੀ ਕੀਤਾ ਹੁੰਦਾ। ਹੋ ਸਕਦਾ ਵੀ ਉਹਨਾਂ ਨੂੰ ਜਿਹੜਾ ਸਿੱਖ ਦਾ ਕਰੈਕਟਰ ਕੀਤਾ ਉਹ ਬੜਾ ਚੰਗਾ ਲੱਗਾ ਹੋਵੇ, ਉਹਨਾਂ ਦੇ ਦਿਲ 'ਚ ਆਸ ਹੋਵੇ ਕਿ ਮੈਂ ਉਹਨਾਂ ਨੂੰ ਜਾ ਕੇ ਮਿਲਾਂ ਜਾਂ ਉਹਨਾਂ ਦੇ ਨਾਲ ਫੋਟੋ ਕਰਾਵਾਂ। ਪਿੱਛੇ ਜੇ ਇਹਨਾਂ ਨੇ ਇੱਕ ਪੰਜਾਬੀ ਡਰੈਸ ਪਾ ਕੇ, ਕਲਗੀ ਲਾ ਕੇ ਇੱਕ ਬਹੁਤ ਸੋਹਣਾ ਮਤਲਬ ਸ਼ੋਅ ਸ਼ੂਟ ਕੀਤਾ ਸੀ ਇਹਨਾਂ ਨੇ, ਤੇ ਇਹ ਇਸੇ ਪ੍ਰੋਗਰਾਮ ਦੇ ਉੱਤੇ ਵੀਡੀਓ ਮੇਰੇ ਖਿਆਲ ਕਿ ਇੱਕ ਪੰਜਾਬ ਦਾ ਕੈਨੇਡਾ ਦਾ ਫੈਮਿਲੀ ਆ, ਉਹਨਾਂ ਨੇ ਪ੍ਰੋਪਰ ਆਪਦੀਆਂ ਦੋ ਲੜਕੀਆਂ, ਇੱਕ ਲੜਕਾ, ਵਾਈਫ ਤੇ ਆਪ ਪੰਜਾਬੀ ਡਰੈਸ ਦਲਜੀਤ ਸਿੰਘ ਦੀ ਜਿਵੇਂ ਪਾਈ ਸੀ ਉਵੇਂ ਦੀ ਪਾ ਕੇ ਉਹ ਸ਼ੋਅ ਨੂੰ ਵੇਖਣ ਵਾਸਤੇ ਗਏ ਕਿ ਦਲਜੀਤ ਸਿੰਘ ਨੂੰ ਪਤਾ ਲੱਗੇ ਵੀ ਅਸੀਂ ਉਹਨੂੰ ਫੋਲੋ ਕਰਦੇ ਹਾਂ।
ਹੂੰ ਅਮਰੀਕਾ ਦੇ ਵਿੱਚ। ਜੀ
ਜੇ ਦਲਜੀਤ ਸਿੰਘ ਨੂੰ ਇੰਨੇ ਲੋਕ ਫੋਲੋ ਕਰਦੇ ਤੇ ਦਲਜੀਤ ਸਿੰਘ ਵੀ ਦੋ ਕੁ ਮਿੰਟ ਦਾ ਇੱਕ ਆਪਦੀ ਪੰਜਾਬੀ ਹੋਣ ਦੀ ਜ਼ਿੰਮੇਵਾਰੀ ਨਿਭਾ ਦੇਣ ਕਰਨ, ਜੇ ਸਾਡੇ ਸਿੱਖ ਸਿਧਾਂਤਾਂ ਬਾਰੇ ਜਾਂ ਸਿੱਖ ਪਹਿਰਾਵੇ ਬਾਰੇ ਦੱਸ ਦੇਣ ਕਰਨ ਤੇ ਬਹੁਤ ਚੰਗੀ ਗੱਲ ਹੋਵੇ ਜੀ। ਬਰਿਆਨਾ ਸਾਹਿਬ।
ਜੀ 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 ਬੜੀ ਅਹਿਮ ਗੱਲ ਕਹੀ ਆ ਕਿ ਦਿਲਜੀਤ ਦੋਸਾਂਝ ਨੂੰ ਜੇਕਰ ਸਟੇਜ ਦੇ ਉੱਤੇ ਉਹ ਸ਼ੋਅ ਕਰਦਾ ਤਾਂ ਜਿੱਥੇ ਕਿਤੇ ਵੀ ਗਾਂਹ ਅੱਗੇ ਵੀ ਉਸਨੇ ਸ਼ੋਅ ਕਰਨੇ ਆ, ਆਸਟ੍ਰੇਲੀਆ ਦੇ ਵਿੱਚ ਹੀ ਸ਼ੋਅ ਕਰਨੇ ਆ, ਹੋਰ ਮੁਲਕਾਂ ਦੇ ਵਿੱਚ ਵੀ ਸ਼ੋਅ ਕਰਨੇ ਆ। ਬਹੁਤ ਸਾਰੇ ਇਕੱਲੇ ਪੰਜਾਬੀ ਨਹੀਂ, ਹੁਣ ਤਾਂ ਅੰਗਰੇਜ਼, ਉੱਥੋਂ ਦੇ ਲੋਕ, ਜਿੱਥੇ ਜਿੱਥੇ ਦਿਲਜੀਤ ਦੋਸਾਂਝ ਸ਼ੋਅ ਕਰਦਾ ਉੱਥੇ ਉੱਥੇ ਦੇ ਲੋਕ ਉਹਨੂੰ ਫੋਲੋ ਕਰਦੇ ਨੇ। ਲੇਕਿਨ ਉਹਦੀ ਇਸ ਵਕਤ ਵੱਡੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਸਟੇਜ ਦੇ ਉੱਤੇ ਇਸ ਘਟਨਾ ਦੀ ਆਣ ਕੇ ਜਿੱਥੇ ਨਿੰਦਾ ਕਰੇ ਤੇ ਉੱਥੇ ਸਟੇਜ ਦੇ ਉੱਤੇ ਉਹਨਾਂ ਸਰਕਾਰਾਂ ਨੂੰ ਦੱਸੇ ਕਿ ਸਿੱਖਾਂ ਦੀ ਆਇਡੈਂਟੀਟੀ ਕੀ ਆ। ਜੇਕਰ ਦਿਲਜੀਤ ਦੋਸਾਂਝ ਨੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਆ ਤੇ ਨਾਲ ਹੀ ਉਹਨੂੰ ਸਿੱਖ ਚਿੰਨ੍ਹਾਂ ਬਾਰੇ ਵੀ ਪੂਰੀ ਦੁਨੀਆ ਨੂੰ ਦੱਸਣਾ ਪੈਣਾ ਜਾਂ ਦੱਸਣਾ ਪਵੇਗਾ। ਸੋ ਇਹ ਇੱਕ ਜ਼ਿੰਮੇਵਾਰੀ ਬਣਦੀ ਆ ਦਿਲਜੀਤ ਦੋਸਾਂਝ ਦੀ ਕਿ ਜਿਸ ਤਰੀਕੇ ਨਾਲ ਉਹਦੇ ਸ਼ੋਅ ਦੇ ਵਿੱਚ ਤਿੰਨ ਚਾਰ ਅੰਮ੍ਰਿਤਧਾਰੀ ਸਿੰਘਾਂ ਨੂੰ ਜਾਣ ਤੋਂ ਰੋਕਿਆ ਗਿਆ, ਤਾਂ ਜੋ ਆਪਣੇ ਸ਼ੋਅ ਦੌਰਾਨ, ਅਗਲੇ ਸ਼ੋਅ ਦੌਰਾਨ ਇਹ ਸਟੇਜ ਦੇ ਉੱਤੇ ਜ਼ਰੂਰ ਦੱਸੇ ਕਿ ਇਹ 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 ਜਿਹੜੇ ਚਿੰਨ੍ਹ ਪਾਏ ਹੋਏ ਨੇ ਸਿੱਖਾਂ ਦੇ ਬੇਹੱਦ ਅਹਿਮ ਚਿੰਨ੍ਹ ਨੇ, ਧਾਰਮਿਕ ਚਿੰਨ੍ਹ ਨੇ, ਤਾਂ ਜੋ ਉਹਨਾਂ ਸਰਕਾਰਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਮਿਲ ਸਕੇ। ਦੇਖਦੇ ਰਹੋ Daily Post Punjabi. ਧੰਨਵਾਦ।